ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਬਾਕੀ ਬਾਈ ਲੱਗੇ ਵੇ ਆ ਨੋਵੋ ਨੂੰ ਧੋਣ ਹੈ।
ਥੋੜਾ ਥੋੜਾ ਜਿਹਾ ਨਾ ਉਹ ਉੱਥੇ ਜਦ ਆਹ ਤੇਰਾ ਲਿਆਂਦਾ ਨਾ, ਉਧਰ ਮੀਂਹ ਵੀ ਆ, ਪਤਾ ਲਿਬੜ ਗਏ ਟਾਇਰ ਟੂਰ ਜੇ, ਖੜਾ ਉਧਰ ਦਾ ਇੱਕ ਨਹੀਂ ਹੈ।
ਅੱਛਾ, ਆਹੋ, ਨਾਲੇ ਘਰ ਤੇ ਜਾਣਾ ਹੁਣ, ਸ਼ਗਨ ਵਾਲਾ ਦਿਨ ਆ।
ਮਾਂ ਧੋ ਦੇ ਮਾੜਾ ਜਿਹਾ, ਆ ਕੱਲ ਨੂੰ ਲਿਆਉਂਗੇ ਹੁਣ ਨਵਾਂ।
ਹੂੰ, ਜਿਵੇਂ ਲਿਆਂਦਾ ਕਿ ਉਵੇਂ ਹੀ ਛੱਡਣਾ ਸੀ ਵੀ।
ਹਾਂ ਐ ਨਾ ਠੀਕ ਹੈ।
ਹੂੰ, ਲੋਹਾ ਕਰ ਇਹ ਵੀ ਲੋਹਾ ਕਰਮ ਵਾਲਾ ਤਾਂ।
ਬਹੁਤ ਆ ਭਾਈ, ਬੜਾ ਸਮਾਨ ਬਣਾਇਆ ਇਹਨੇ ਹੈ, ਬੜਾ ਲਵਾ ਗਿਆ।
ਹਾਂ, ਹੁਣ ਜਾਂਦਾ ਹੋਇਆ ਦੇਖ ਲੈ, ਬੜਾ ਦਵਾ ਗਿਆ।
ਕਹਿੰਦਾ ਚੱਲ ਬਾ ਚੱਲਿਆ, ਹੁਣ ਤੁਸੀਂ ਬੜਾ ਲਓ।
ਹਾਂ, ਬੜਾ ਲੋ, ਇਹ ਤਾਂ ਹੈ ਚਾਚੇ।
ਹਾਂ
ਗਾਹਾਂ ਜਿਹਦੇ ਕੋਲ ਜਾਣਾ ਬਾਈ ਦਾ ਵੀ ਕਰਮ ਵਾਲਾ ਹੀ ਹੈ।
ਇਹਨੂੰ ਵੀ ਲੈਣਾ ਹੀ ਕਰੂਗਾ ਇਹ।
ਹਾਂ, ਟਰੈਕਟਰ ਹੈ ਬਹੁਤ ਕਰਮ ਵਾਲਾ ਇਹ ਲੋਹਾ ਜਿਹੜਾ ਕਰਮ ਵਾਲਾ।
ਹੂੰ
ਪਹਿਲਾਂ ਦੇਖ ਲੈ ਮੈਸੀ ਕਿੰਨਾ ਕਰਮ ਵਾਲਾ, ਬਣਾਉਂਦਾ ਬਣਾਉਂਦਾ ਨੋਵੋ ਦਵਾ ਕੇ, ਨੋਵੋ ਕਹਿੰਦਾ ਮੈਂ ਹੋਰ ਦਵਾਉਣਾ ਭਾਈ।
ਹੋਰ ਹਾਂ ਯਾਰ, ਹੋਰ ਬੜਾ ਮੈਨੂੰ
ਚੱਲ ਵਧੀਆ।
ਹੋਰ ਕਿਆ
ਆ ਧੋ ਲਈਏ ਇੱਕ ਵਾਰ ਮਾੜਾ ਜਿਹਾ, ਹੈ ਤਾਂ ਧਵਾ ਕੇ ਖੜਾਇਆ ਤਾਂ ਤੈਨੂੰ ਮੈਂ।
ਹੂੰ,
ਤੂੰ ਆ ਕੇ ਲੈਂਦਾ, ਹਜ਼ਾਰ ਰੁਪਇਆ ਲੈ ਲਿਆ ਉਧਰ ਉਹਨੇ।
ਉਸ ਨੇ ਰੂਟਾ ਦਵਾਇਆ ਤਾਂ ਉਦਣ।
ਹਾਂ, ਹਜ਼ਾਰ ਰੁਪਇਆ ਉਹਨੇ ਤਾਂ ਲਿਆ, ਮੰਡ ਦੀ ਮਿੱਟੀ ਹੈ, ਉਹ ਉਧਰ ਦੀ ਹੈ, ਪ੍ਰੈਸ਼ਰ ਪੜਦਾ ਹੀ ਨਹੀਂ ਉਹਨੂੰ।
ਹੂੰ, ਹਜ਼ਾਰ ਉਹਦਾ ਬਹੁਤ ਤਕਣਤ ਆਉਂਦੀ ਆ, ਪੱਤੀਆਂ ਨਾਲ ਤਾਰਨੀ ਪੈਂਦੀ ਪੱਟ ਪੱਟ ਕੇ।
ਹੋਰ ਹੋਰ ਕਿਆ, ਬਹੁਤ ਟਾਈਮ ਲੱਗਾ ਉਹਨਾਂ ਦਾ।
ਮੈਂ ਇੱਕ ਵਾਰ ਧੋ ਲਈਏ।
ਤੂੰ ਸਵੇਰ ਦਾ ਗਿਆ, ਬਾਰਾਂ ਵੱਜ ਗਏ ਉਹਨੂੰ ਧੋਂਦਿਆਂ ਨੂੰ।
ਆਹੋ, ਮੇਰੇ ਮੈਂ ਸਵੇਰੇ ਮਿਲਿਆ ਇਹਨੂੰ, ਇਹ ਬਾਰਾਂ ਬਾਰ
ਇਹ ਰੂਟਾਵੀਟਰ ਚ ਰੱਸੀਆਂ ਤਾਰਾਂ ਕੱਦੂ ਜਿਹਨੇ ਉੱਡਿਆ ਵੀ ਆ, ਵੱਢ ਵੱਢ ਕੇ ਕੱਢੀਆਂ ਉਹਨਾਂ ਦਾ।
ਉਹ ਲੱਗ
ਹੈਗਾ ਕੱਪੜਾ?
ਹੈਂ, ਕੱਪੜਾ ਲਿਆ
ਕੱਪੜਾ ਹੈ ਨਹੀਂ, ਕੱਪੜਾ ਯਾਰ ਇੱਥੇ ਪਿਆ ਤਾਂ ਮੈਂ ਰੱਖਿਆ ਜੀ।
ਬਾਈ, ਟਾਇਰਾਂ ਟਾਇਰਾਂ ਪਰ ਮਾਰ ਦੇ, ਬਾਕੀ ਤਾਂ ਲੱਗਿਆ ਵਾ ਕੱਪੜਾ।
ਹਾਂ
ਟਾਇਰਾਂ ਟਾਇਰਾਂ ਪਰ ਲੱਗਣਾ ਬਸ ਸਾਈਡਾਂ।
ਟਾਇਰਾਂ ਦੀ ਸਾਈਡਾਂ ਕਿਨਾਰੀਆਂ ਮਾਰਦਾ।
ਮੀਂਹ ਪੈਂਦਾ ਤਾਂ ਜਿੱਦਣ ਲਿਆਂਦਾ, ਉਹ ਅੱਜ ਲੈਣਾ ਮੀਂਹ ਚ ਪੈਣ ਲੱਗ ਗਿਆ ਉਹਦਾ।
ਹੂੰ, ਅੱਛਾ ਵੀ ਪਾਲਸ ਦਾ ਬਹੁਤ ਫਰਕ ਆ। ਪਾਲਸ ਦੇਖ ਲੈ, ਧੋਂਦੀ ਸਾਰੇ ਉੱਕਣਾ ਚਮਕਾ ਦਿੰਦੀ ਟਰੈਕਟਰ ਨੂੰ।
ਉਹ ਤਾਂ ਹੈ ਉਹ
ਜਿਹੜੀ ਪਾਲਸ ਮਾਰਦੇ ਆਪਾਂ, ਮੈਂ ਵੀ ਮਾਰੀ ਆ, ਜਾਂ ਧੋਤਾ ਜਦੋਂ ਚਮਕ ਜਾਂਦਾ ਦੇਖ ਲੈ, ਦੁਬਾਰੇ ਉਹੀ ਸ਼ਾਈਨਿੰਗ ਰਹਿ ਜਾਂਦੀ ਆ।
ਇਹ ਤਾਂ ਕੋਈ ਪਾਲਸ ਨਹੀਂ ਵੱਜੀ ਇਹਦੇ,
ਹੈਂ,
ਇਹਦੇ ਵਿੱਚ ਕੋਈ ਬਾਤ ਨਹੀਂ ਵੱਜੀ ਇਹਦੇ,
ਕੋਈ ਪਾਲਸ ਨਹੀਂ ਹੈਗੀ।
ਨਾ ਨਾ, ਪਹਿਲੀ ਉਹ ਛੇ ਮਹੀਨੇ, ਭਾਜੀ ਕਹਿੰਦਾ ਛੇ ਮਹੀਨੇ ਅਸਰ ਰਹਿੰਦਾ ਉਹਦਾ।
ਇਹਦੇ ਤਾਂ ਕੋਈ ਪਾਲਸ ਨਹੀਂ ਹੈਗੀ।
ਇਹਨੂੰ ਕੋਈ ਬਾਤ ਨਹੀਂ, ਕੋਈ ਕੁਝ ਨਹੀਂ।
ਹੂੰ,
ਇਹ ਤੋਂ ਹੁਣ ਤਾਂ ਰੇਸ਼ਮ ਕਾ ਕੱਲ ਨੂੰ ਦਿਨ ਚੜੇਗਾ ਤਾਂ ਮਾਰ ਦੂੰਗੇ ਮਾੜੀ ਜੀ, ਹੈਨਾ?
ਹਾਂ, ਸਵੇਰੇ ਜਾਣ ਲੱਗੇ ਮਾਰ ਕੇ, ਸਵੇਰੇ ਹੀ ਮਾਰਿਓ, ਹੁਣ ਨਹੀਂ।
ਫੇਰ ਮਾਰ ਦੂੰਗੇ ਮਾੜੀ ਜੀ।
ਲੋੜੇ ਨਹੀਂ, ਉਹ ਲੋੜੇ ਨਹੀਂ ਆ, ਕਿਆ ਲੋੜ ਹੈ, ਸਾਫ ਤਾਂ ਇਹਨੂੰ ਤਾਂ ਲੋੜ ਨਹੀਂ।
ਹੁਣ ਨਹੀਂ, ਹੁਣ ਨਹੀਂ, ਹੁਣ ਤਾਂ ਗਿੱਲਾ ਹੈ, ਸੁੱਕੂਗਾ ਤਾਂ ਭੱਜਣੀ ਹੈ। ਅੱਬਲ ਮੈਂ ਲੋੜ ਹੀ ਨਹੀਂ ਹੈਗੀ, ਸਾਫ ਪਿਆ ਨਾ।
ਅੱਟ ਵਰਗਾ ਟਰੈਕਟਰ ਪਿਆ,
ਹੂੰ
ਮਰੂਤੀ ਕਾਰ ਵਰਗਾ ਟਰੈਕਟਰ ਪਿਆ ਹੈ।
ਹੂੰ, ਮੂੰਹ ਦਿਖਦਾ ਹੈਗਾ।
ਹਾਂ
ਬਸ ਜਿਹੜਾ ਕੰਮ ਹੋਣਾ ਹੋ ਹੀ ਜਾਂਦਾ।
ਦੇਖ ਲੈ, ਗਏ ਕਿ ਇੱਧਰ ਕੰਮ ਤੇ ਬਣ ਕੇ ਆ ਗਿਆ ਹੈਂ।
ਸਲਾਹ ਕੋਈ ਨਹੀਂ ਸੀ ਹੈਗੀ, ਕੋਈ ਸਲਾਹ ਨਹੀਂ ਸੀ,
ਉਹ ਖਿੱਚ ਪਾ ਜਾਂਦੀ ਹੈ ਚੀਜ਼ ਜਦ ਜਿਹਨੇ ਆਉਣਾ। ਤੇਰਾ ਦਾਣਾ ਪਾਣੀ ਲਿਖਿਆ ਹੋਇਆ ਤਾਂ।
ਹਾਂ,
ਕੋਈ ਸਲਾਹ ਨਹੀਂ ਸੀ ਹੈਗੀ ਲਿਆਉਣ ਦੀ।
ਮੈਂ ਕਹਿੰਦਾ ਗੱਗੇ ਨਾਲ ਖੇਲਣ ਗਏ ਹੋਣੇ ਅੱਜ ਯਾਰ, ਗੱਡੀ ਚੱਕੀ ਫਿਰਦੇ ਦੱਸਦੇ ਨੇ, ਪਤਾ ਨਹੀਂ ਜਿੰਮ
ਪਤਾ ਨਹੀਂ। ਨਹੀਂ ਮੈਨੂੰ ਤਾਂ ਉਹ ਤਾਂ ਜਿੰਮ,
ਜਿੰਮ ਨੂੰ ਗਿਆ
ਜਿੰਮ ਨੂੰ ਗਏ ਹੋਣੇ ਆ।
ਉਹਦਾ ਜਿੰਮ ਤੇ ਆਉਂਦਾ ਫਿਰ,
ਉੱਥੇ ਹੋਣਾ ਆ ਜਾਣਾ।
ਹੈ ਬਈ ਬਈ ਜਿੰਮ ਗਏ ਹੋਣੇ ਆ।
ਜਿੰਮ ਤੇ ਆਉਂਦਾ ਉਹ। ਗਰਮੀ ਉਹ ਬਹੁਤ ਆ, ਉਹਦੇ ਕਰਕੇ ਫਿਰ।
ਬਸ ਸਾਫ ਆ ਹੁਣ ਤਾਂ।
ਠੀਕ ਆ,
ਉਹ ਪੈ ਇੱਥੇ ਨੂੰ ਮਾਰਦੇ ਆ, ਮਿੱਟੀ ਲੱਗੀ ਪਈ ਆ।
ਉਹ ਉੱਥੇ ਮਾਰਦੇ ਅੱਛ ਵੀ ਕੱਪੜਾ, ਉਹ ਸੀਲਿੰਗ ਦੇ ਉਹਦੇ ਚ।
ਉੱਥੇ ਜਦੇ ਮਾਰ
ਹਾਂ, ਗਿੱਲਾ ਜਿਹਾ ਕਰਕੇ ਮਾਰਦਾ।
ਮਾਰ ਦੋ।
ਤਾਂ ਇੰਨਾ ਸਾਫ਼ ਉੱਥੇ ਨਹੀਂ ਤਾਂ ਜਿੰਨਾ ਅਸੀਂ ਕਰਕੇ ਭੇਜਣਾ ਹੈ।
ਹਾਂ, ਜਿੱਦ ਲੈਂਦੇ ਇੰਨਾ ਸਾਫ ਨਹੀਂ ਹੈਗਾ ਇਹ।
ਨਾ।
ਯਾਰ ਆਂਡਾ ਰੱਖਿਆ ਬਣਾ ਕੇ ਇਹ।
ਹੂੰ।
ਜਿੱਦਣ ਆਪਾਂ ਲੈ ਕੇ ਆਏ ਉਦੋਂ ਇੰਨਾ ਸਾਫ ਨਹੀਂ ਲੱਗਦਾ ਇਹ।
ਉਧਰ ਨਹੀਂ ਤਾਂ ਇੰਨਾ ਦਾ। ਹੁਣ ਤਾਂ ਸ਼ੋਰੂਮ ਕੰਡੀਸ਼ਨ ਬਣੀ ਹੋਈ ਹੈ।
ਬਾਈ ਤੋਂ ਬਾਅਦ ਚ ਸਫਾਈ ਚੱਲੀ ਫਿਰ।
ਸਾਫ ਆ, ਸਾਫ ਤਾਂ ਬਹੁਤ ਟਰੈਕਟਰ ਹੁਣ।
ਹੈਂ? ਉਹ ਹੁਣ ਤੋਂ ਤਤਾ ਤਵਾ ਹੀ ਜਾਂਦਾ ਉਧਰ ਹਾਂ ਸਕੂਟਰ ਦੀ ਵੱਜੀ ਵੀ।
ਹੂੰ ਹੂੰ।
ਇਹਦਾ ਬਾਈ ਇੱਕ ਰੱਬ ਸਬੱਬੀ ਬਣ ਗਿਆ, ਨੁਕਸ ਕੋਈ ਨਹੀਂ ਹੈਗਾ ਬਾਈ, ਜੇ ਕਿਸੇ ਨੇ ਲੈਣਾ ਆਪਾਂ ਐਵੇਂ ਕਹੀਂ।
ਹਾਂ, ਟਰੈਕਟਰ ਦੇ ਨੁਕਸਾਨ ਨਕਸ ਕੋਈ ਨਹੀਂ।
ਹਾਂ, ਵੀ ਕਿਤੇ ਕਿਸੇ ਬੰਦਾ ਵੀ ਨੁਕਸ ਕਰਕੇ ਵੇਚਿਆ।
ਉਹ ਦੇਖੀ ਖੁੱਲ ਗਿਆ, ਬਲ ਪੈ ਗਿਆ।
ਇਹਦਾ ਰੱਬ ਸਬੱਬੀ ਬਸ ਇੱਕ ਬਣ ਗਿਆ ਕੰਮ।
ਹੈ
ਉਹ ਨਹੀਂ, ਦਾਣਾ ਪਾਣੀ ਹੁਣ ਲਿਖਿਆ ਬਈ ਇੰਨਾ ਤਾਂ ਭਾਈ ਇਹਦਾ।
ਵਾਹ।
ਬਾਕੀ ਬਾਈ ਕੱਲ ਨੂੰ ਤਿਆਰੀ ਆ ਜਾਣ ਦੀ, ਸਾਰੀ ਮਾਲਾ ਪਹੁੰਚੂਗੀ ਉੱਥੇ। ਹੈਂ, ਮੈਂ ਕਿਹਾ ਕੱਲ ਨੂੰ ਤਿਆਰੀ ਆ ਜਾਣ ਦੀ, ਸਾਰੀ ਮਾਲਾ ਪਹੁੰਚੂਗੀ। ਸਾਰਿਆਂ ਨੂੰ ਸੁਨੇਹੇ ਦੇ ਦਿਓ, ਘਰ ਭਰਤੀ ਹੁਣ।
ਮੈਂ ਹੈਗੇ ਆ ਪੰਦਰਾਂ ਸੋਲਾਂ ਜਣੇ ਜਾਊਂਗੇ।
ਹੂੰ।
ਗੱਗੇ ਦਾ ਫੋਨ ਆਉਂਦਾ।
ਚੱਕ ਲਾ।
ਕਿਹਦਾ
ਹਾਂ ਬਾਈ, ਆ ਜਾ, ਟਰੈਕਟਰ ਧੋਂਦਾ ਤੇਰਾ।
ਗੱਗਾ।
ਬਿਨਾ ਕਰਨਾ ਕੱਲ ਨੂੰ।
ਹਾਂ, ਸਾਰੇ ਜਾਣੇ ਵਿ- ਵਿਦਾ ਕਰਕੇ ਆਉਂਗੇ।
ਪਾਵਰ ਬੈਂਕ ਤਾਂ ਖਤਮ ਹੋ ਗਿਆ ਸਾਲਾ। ਲੀਡ ਹੈਗੀ ਆ, ਹੈਗਾ ਤੇਰੇ ਕੋਲ ਪਾਵਰ? ਜੈਬ ਤੇ ਕੋਲ ਹੈਗਾ, ਆ ਜਾ।
ਇਹਦਾ ਬੜਾ ਭਾਈ ਹਾਂ ਬਈ, ਮੈਂ ਕਿਹਾ ਇਹਨੂੰ ਬਿਨਾ ਕਰਨਾ ਕੱਲ ਇਹਦਾ ਬੜਾ ਭਾਈ ਲਿਆਉਣਾ।
ਟਾਇਰ ਜੋ ਕੋਲ ਹੈਗਾ, ਆ ਜਾ। ਉਹੀ ਆ ਘਰਾਂ ਹੀ ਆ।
ਇਹਦਾ ਬੜਾ ਭਾਈ ਲਿਆਉਣਾ ਏ, ਇਹ ਵਿਦਾ ਕਰਕੇ ਆਉਣਾ।
ਬੜਾ ਭਾਈ ਆਣਾ ਕੱਲ ਨੂੰ।
ਸੋਲਾਂ ਜਣੇ ਨੇ, ਸਤਾਰਾਂ ਨੇ ਜਾਣਾ ਕੱਲ ਨੂੰ।
ਹੈਂ, ਮੁਰਲੀ ਸਾਡੇ ਆ, ਮੁਰਲੀ ਸਾਡੇ ਆ ਜਾ। ਕਿਆ ਕਹਿੰਦਾ?
ਸੋਲਾਂ ਸਤਾਰਾਂ ਜਣਿਆਂ ਨੇ ਕੱਲ ਨੂੰ ਵਿਦਾ ਕਰਕੇ ਆਉਣਾ।
ਹੂੰ
ਜਿਵੇਂ ਲੈਣ ਗਏ ਤੇ ਭਾਈ ਉਵੇਂ ਹੀ ਵਿਦਾ ਕਰਕੇ ਆਉਣਾ।
ਸੋਲਾਂ ਸਤਾਰਾਂ ਜਣੇ ਨਹੀਂ ਲੈਣੇ, ਵੀਹ ਜਣੇ ਵੀ ਹੋ ਸਕਦੇ ਆ।
ਹੂੰ, ਵੀਹ ਵੀ ਹੋ ਸਕਦਾ।
ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਨਾ ਕਹਿਣਾ ਸਾਰਿਆਂ ਨੂੰ ਆ, ਬਾਕੀ ਹੁਣ ਟਾਈਮ ਦਾ ਚੱਕਰ ਆ, ਕਈਆਂ ਨੇ ਪਾਣੀ ਪੂਣੀ ਦਾ ਉੱਧਰ ਉੱਧਰ ਹੁੰਦਾ ਏ।
ਹੈ ਕਿ ਨਹੀਂ? ਹਾਂ, ਉਹ ਤਾਂ ਚੱਲ ਆਪਾਂ ਕਹਿਣਾ ਹੱਕ ਹਰੇਕ ਨੂੰ, ਜਾਊਗੇ ਸਾਰੇ ਜਦ ਆਪਾਂ ਯਾਰ ਹਰੇਕ ਨਾਲ ਤੁਰਦੇ ਆ।
ਉਹੀ ਤਾਂ ਹੈ।
ਹੈ ਕਿ ਨਹੀਂ?
ਹੂੰ।
ਜਦ ਆਪਾਂ ਖੁਸ਼ੀ ਮਨਾਉਂਦੇ ਹਰੇਕ ਦੀ। ਟਾਇਰਾਂ ਦੀ ਟੌਰ ਖੁੱਲੀ ਦੀ, ਟਾਇਰ ਤੋਂ ਦੋ ਬਸ।
ਦੇਖ, ਤੈਨੂੰ ਔਰ ਚਾਚੇ ਨੂੰ ਖੁਸ਼ੀ ਹੈਗੀ ਆ ਇਹਦੀ ਟਰੈਕਟਰ ਆਉਣ ਦੀ। ਗੁਰਿੰਦਰ ਨੂੰ ਪੁੱਛ ਲੈ ਕਾਹਦੀ ਖੁਸ਼ੀ ਆ।
ਗੁਰਿੰਦਰ ਛੋਟੇ ਟਰੈਕਟਰ ਦੀ ਆ।
ਹੈਂ?
ਗੁਰਿੰਦਰ ਨੂੰ ਛੋਟਾ ਟਰੈਕਟਰ
ਮੈਂ ਤਾਂ ਮਾਰਦਾ ਕਹਿੰਦਾ ਛੋਟਾ ਟਰੈਕਟਰ ਲਿਆਉਣਾ ਯਾਰ ਕੱਲ ਨੂੰ।
ਨਾਲ ਜਾਊ।
ਹਾਂ, ਜੇ ਦੁਕਾਨ ਤੇ ਜੇ ਦੁਕਾਨ ਤੇ ਨਹੀਂ ਲਿਆਉਣਾ ਪੈਂਦਾ।
ਉਹ ਡੈਮੋ ਉਹ ਹੁੰਦਾ ਨਹੀਂ ਜਿਹੜਾ ਮਾਡਲ
ਆ ਡੈਮੋ ਮਾਡਲ ਆ।
ਡੈਮੋ, ਜੇ ਡੈਮੋ ਨਾ ਮਿਲਿਆ ਫਿਰ ਦੁਕਾਨ ਤੇ ਹੀ ਲਿਆਉਣਾ ਪੈਣਾ।
ਮਾਡਲ ਜ਼ਿਆਦਾ ਹੁੰਦਾ।
ਉਹ ਤਾਂ ਅੜਿਆ ਮਾੜਾ।
ਹਾਂ, ਉਹਦਾ ਫੇਰ ਹੈਂਗ ਹੋ ਜਾਣਾ।
ਹਾਂ,
ਉਹ ਆ ਗਿਆ ਮੇਰਾ ਆੜੀ।
ਆ ਜਾ ਧੋਤਾ ਚ
ਆ ਜਾ ਉਰੇ, ਹੈਲੋ ਕਰ ਪਹਿਲਾਂ। ਤੈਨੂੰ ਇੱਕ ਖੁਸ਼ਖਬਰੀ ਦੇਣੀ ਆ ਮੈਂ।
ਮੂੰਹ ਕਾਹਤੇ ਕਰਦਾ ਜਾ?
ਖੁਸ਼ਖਬਰੀ ਦੇਣੀ ਅੱਜ ਤੈਨੂੰ ਇੱਕ।
ਉਹ ਸਤਿ ਗੱਲ ਬੁਲਾ ਪਹਿਲਾਂ ਸਾਰਿਆਂ ਨੂੰ, ਸਾਰੀ ਨੂੰ ਬੁਲਾ ਜਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮੂੰਹ ਕਰਕੇ ਆ, ਇੱਧਰ ਨੂੰ।
ਦੋਵੇਂ ਹੱਥ ਜੋੜ ਕੇ ਐਂ ਕਰ ਪਹਿਲਾਂ। ਇੱਧਰ ਦੇਖ, ਕਬੂਲ ਤਾਂ ਕਬੂਲ ਤਾਂ ਹੀ ਹੋਣੀ ਹੈ।
ਇੱਧਰ ਤਾਂ ਦੇਖ। ਉਹ ਆ ਦੇਖ ਤਾਂ ਸਹੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਹਾਏ, ਐਨੇ ਤਾਂ ਕੀ ਲਿਆ ਮੁੰਡੇ ਨੇ। ਸਤਿ ਸ੍ਰੀ ਅਕਾਲ ਨੇ।
ਅੱਜ ਦਾ ਹੋ ਗਿਆ।
ਅੱਜ ਤੁਹਾਨੂੰ ਇੱਕ ਗਿਫਟ ਲਿਆ ਕੇ ਦੇਣਾ ਗੁਰਿੰਦਰ ਮੈਂ।
ਕਿਆ?
ਸੋਚ ਕੇ ਦੇਖ ਕਿਆ ਹੋ ਸਕਦਾ।
ਕਿਵੇਂ ਸਹਿਬਾ ਲਿਆਂਦੀ?
ਜਾਣਾ ਹੁਣ ਲੈਣ, ਤੈਨੂੰ ਇਹ ਲੈਣ ਆਇਆ ਤਾਂ ਮੈਂ ਉਹਦੇ ਬੁਲਟ ਖੜਾ।
ਮਿਰਜ਼ਾ ਪਹਿਲਾਂ, ਮਿਰਜ਼ਾ ਪਹਿਲਾਂ ਕਹਿੰਦਾ ਸਾਹਿਬ ਆਉਣ ਲਿਆ ਸੀ।
ਹਾਂ, ਨੌ ਇਹਨੇ ਹੀ ਰੱਖਿਆ, ਕੱਦਾ ਹੀ ਕਹਿੰਦਾ। ਸੱਚੀ ਲਿਆਉਣੀ ਆ ਉਹ? ਸੱਚੀ ਮੈਂ ਤਾਂ ਤੈਨੂੰ ਹੀ ਲੈਣ ਆਇਆ ਤਾਂ, ਮੈਂ ਕਿਹਾ ਚੱਲ ਲੈ ਲੈ ਕੇ ਜਾਨਾ। ਦੋ ਵਧਾਈਆਂ ਕਰਤੀਆਂ ਅੱਜ, ਦੋ ਪਾਰਟੀਆਂ, ਇੱਕ ਅੱਜ ਹੋ ਜਾਣੀ, ਇੱਕ ਕੱਲ ਨੂੰ। ਉਹ ਅੱਜ
ਤੈਨੂੰ ਮੈਂ ਫੋਰ ਬਾਈ ਫੋਰ ਅਰਜਨ ਲਿਆਉਣਾ।
ਫੇ ਹਾਂ ਵੀ ਮੈਨੂੰ ਕੱਲ ਤੂੰ ਪਾਰਟੀ ਕਰਦੀ, ਅੱਜ ਮੈਂ ਕਰੂੰਗਾ ਤੈਨੂੰ, ਠੀਕ ਹੈ?
ਇਹ ਬੰਦ ਕਰੀ।
ਹੋ ਠੀਕ ਆ ਗੁਰਿੰਦਰ,
ਠੀਕ ਹੈ ਜੀ, ਬਸ ਅੰਦਰ ਜਾ ਕੇ ਕੱਪੜੇ ਨਾ ਭਿਉਂਦੀ, ਅੰਦਰ ਖੜਾ ਦੀ ਟਰੈਕਟਰ ਉੱਥੇ ਤੇ ਸਫਾਈ ਜੀ ਕਰ ਦਈਏ ਹੈ ਉੱਛੜ ਜਾਵੇ।
ਸੁੱਕ ਜਾਣ ਦੇ ਮਾੜਾ ਜਿਹਾ, ਪਾਣੀ ਨੂੰ ਚੜ ਲੈਣ ਦੇ। ਚੱਲੀਏ ਫਿਰ ਆਪਾਂ ਸਾਹਿਬਾ ਲੈਣ, ਕੱਲ੍ਹ ਨੂੰ ਤਾਂ ਟਰੈਕਟਰ ਲੈਣ ਜਾਣਾ ਆਪਾਂ ਨੇ ਫਿਰ। ਮੈਂ ਕਿਹਾ ਚੱਲ ਅੱਜੇ ਲੈ ਆਉਣੇ ਜਾ ਕੇ। ਸਾਹਿਬਾ ਕਹਿੰਦਾ ਕਿਆ ਹੈਂ?
ਲੋ ਜੀ, ਇੱਟਾਂ ਆ ਗਈਆਂ ਕਹਿੰਦੇ ਬਾਈ, ਮੋਟਰ ਪਾਊ ਹੁਣ ਕਰਮਜੀਤ।
ਸਤਿ ਸ਼੍ਰੀ ਅਕਾਲ ਜੀ।
ਕਹਿੰਦਾ ਚਾਚੇ ਦੱਸ, ਮਾ ਇੱਥੇ ਲੋਟ ਆਉਣਾ ਭਾਈ, ਇੱਧਰ ਰਸਤਾ ਛੱਡ ਲੈ, ਠੀਕ ਨੀ?
ਹਾਂ ਹਾਂ,
ਦੋ ਇਕੱਠੇ ਦਾ ਜਿਹੜਾ ਯਾਰਾ ਬੜੀ ਚੀਜ਼ ਕੱਢੀ, ਗੰਨਾ ਗੁੰਨਾ ਗੱਬੇ ਰਸਤਾ ਹੈ ਉਹ ਹੈ
ਹਾਂ ਹਾਂ ਹੂੰ
ਗੱਡੀ ਗੁੱਡੀਆਂ ਖੜਨ ਨੂੰ ਠੀਕ ਆ ਸਾਈਡ ਪਰ।
ਸੈਂਟਰ ਚ ਜਿਹੜਾ ਆਪਣਾ ਬੈਠਣਾ ਉੱਠਣਾ ਮਾੜਾ ਮੋਟਾ ਦਸ ਮਿੰਟ ਘੰਟਾ ਖੰਡ ਗੱਡੀ ਖੜ ਜਾਂਦੀ ਇੱਧਰ।
ਗੱਡੀ ਹੁਣ ਮੰਨ ਲਾ ਕੋਈ ਆ ਜਾਂਦਾ, ਆਇਆ ਗਿਆ ਕੋਈ ਗੱਡੀ ਜਾਉਂਦਾ ਉਰੇ ਸਾਈਡ ਪਰ ਰਸਤਾ ਉਹਨਾਂ ਕੇ ਛੱਡ ਲਾ ਪਾਰਕਿੰਗ ਵਾਸਤੇ ਵੀ ਦੋ ਗੱਡੀਆਂ ਖੜ ਜਾਣ।
ਹਾਂ ਹੂੰ
ਬਾਕੀ ਦਰਖਤ ਲਾਤੇ ਤੇ ਬਾਈ ਨੇ ਦਰਖਤ ਸਕੀਮ ਲਾਤੇ ਵੀ।
ਪਹਿਲਾਂ ਹੀ ਲਾਈ ਨਾ ਸਕੀਮ ਨਾਲ ਵੀ ਆਹ ਸਹੀ ਬੇੜਾ ਛੱਡਣਾ ਏ
ਹਾਂ, ਉਹ ਉੱਥੇ ਹੀ ਵਿਹੜਾ ਛੱਡਤਾ
ਵਿਹੜਾ ਖੁੱਲਾ ਜਿਹਾ ਕਰ ਲਾਂਗੇ ਨਾ, ਇੱਧਰ ਬਾਉਂਡਰੀ ਕਰ ਲੈਣੀ, ਇਹਨੂੰ ਸਾਰਾ ਕਵਰ ਕਰ ਲੈਣਾ।
ਆਏ ਚੌਰਸ ਐਨ ਐਨ ਚੌਰਸ ਅੰਬ ਅੰਬ ਵਿੱਚ ਲੈ ਲੈ ਵਿਹੜੇ ਦੇ, ਮਿੱਟੀ ਪਾਉਣੀ ਪਊਗੀ।
ਹਾਂ, ਮਿੱਟੀ ਆ ਖੇਤ ਚੋਂ ਹੀ ਖਿੱਚ ਲੈਣੀ।
ਆਹ ਉੱਚੀ ਉਹ ਸਾਈਡ,
ਹਾਂ,
ਲੇਜ਼ਰ ਘਰ ਦਾ ਲੇਜ਼ਰ
ਆਹ ਸਾਈਡ ਉੱਚੀ ਹੈ।
ਖੇਤ ਖੇਤ ਵਿੱਚੋਂ ਹੀ ਖਿੱਚ ਲਾਂਗੇ।
ਘਰ ਦਾ ਲੇਜ਼ਰ ਮੈਂ ਖਿੱਚੀ ਹੈ ਮਿੱਟੀ।
ਹੋਰ ਆਹੀ ਖਿੱਚ ਲੈਣੀ ਆ, ਉੱਚਾ ਹੀ ਇੱਧਰ ਪਾਣੀ ਔਖਾ ਚੜਦਾ,
ਹਾਂ ਹਾਂ, ਉੱਚਾ
ਹੂੰ
ਬਈ ਬਾਈ ਆ ਜਿਹੜੇ ਦਰਖਤ ਲਾਏ ਆ, ਇੱਕ ਦੋ ਤਿੰਨ ਚਾਰ ਪੰਜ ਛੇ ਦਰਖਤ ਲਾ ਜਿਹੜੇ ਆ, ਇਹਦੇ ਹੇਠਾਂ ਆਪਾਂ ਬਣਾਉਣਾ ਘਾਹ, ਘਾਹ
ਇਹੀ ਕੰਮ ਖਾਤਰ ਲਾਏ ਤੇ। ਹਾਂ
ਹਾਂ, ਇੱਧਰ ਨੂੰ
ਬਣਾ ਕੇ ਮੋਟਰ ਰਹਿਣੀ ਇੱਧਰਲੀ ਸਾਈਡ ਉਰੇ ਰਹਿਣੀ ਮੋਟਰ, ਉੱਥੇ ਘਾਹ ਬਣ ਜਾਣਾ।
ਉਧਰ ਚ ਬੱਚਾ ਨਾਲ
ਉਧਰ ਮੋਟਰਸਾਈਕਲ ਮੋਟਰ ਦੇ ਬੈਕ ਸਾਈਡ ਕਰਨਾ ਚਵੱਚਾ, ਇੱਥੇ ਇਹਦੀ ਇਹਦੀ ਬੈਕ ਸਾਈਡ ਚਵੱਚਾ ਹੋ ਗਿਆ।
ਹੂੰ ਬਾਥਰੂਮ ਵੀ ਬਣਾਉਣਾ ਇੱਕ,
ਬਾਥਰੂਮ, ਰਸੋਈ, ਕਮਰਾ।
ਸਾਰਾ ਕੁਝ ਬਣਾਉਣਾ, ਯਾਨੀ ਕਿ ਪੂਰਾ ਕੰਮ ਰੱਖਣਾ ਆਪਣਾ।
ਖਾਣ ਪੀਣ ਵਾਲਾ ਭਾਈ।
ਖਾਣ ਪੀਣ ਵਾਲਾ ਮੁੰਡਾ ਸ਼ੌਕੀਨ ਹੈ।
ਆਹੋ
ਆਹੋ ਬੈਠੋ ਜਰਾ ਘੜੀ ਯਾਰ।
ਨਾ ਠੀਕ ਆ, ਚਾਹੀਦਾ ਟਿਕਾਣਾ ਇੱਕ ਯਾਰ ਬਹਿਣ ਨੂੰ ਵੀ ਬੰਦਾ ਯਾਰ ਦੋਸਤ, ਇਹਦਾ ਯਾਰ ਦੋਸਤ ਚੰਗੇ ਵਿਚਾਰੇ ਤੇ ਸਾਡੇ ਤਾਂ ਚੱਲ ਆਉਂਦੇ ਘੱਟ ਆ ਹੁਣ
ਹੋਰ ਕੀ ਨਾ, ਠੀਕ ਆ ਬਾਹਰ ਤਾਂ ਨਾਲ ਸਾਲਾ ਜੀ ਲੱਗਦਾ, ਹਰਾਈ ਪੈਂਦੀ ਐ। ਬਸ ਆਹੀ ਕਹਿੰਦਾ ਬਾਹਰ ਅੰਦਰ ਆਪਣਾ, ਨਾਲੇ ਹਰਾਈ ਪੈਂਦੀ ਐ, ਹਰਾਈ ਹਰਾਈ ਮੱਥੇ ਲੱਗਦੀ ਐ।
ਨਾਲੇ ਹਰਿਆਈ। ਹਾਂ
ਹੈ
ਉਹ ਬੰਦਾ ਵਿਹਲਾ, ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਕੁਝ ਲਾ ਲਾ ਇੱਥੇ ਸਬਜ਼ੀ ਭਾਜੀ ਲਾ ਲਾ ਨਾਲ, ਹਨਾ।
ਹੂੰ, ਆਹ ਤਾਂ ਹੈ ਫਾਇਦਾ।
ਹੋਰ ਕੀ,
ਵਿਹਲਾ ਬੰਦਾ ਕੰਮ ਲੱਗਿਆ ਰਹਿੰਦਾ।
ਹੂੰ,
ਠੀਕ ਐ। ਨਾਲੇ ਨੇੜੇ ਤਾਂ ਹੈਗਾ ਪਿੰਡ ਤੇ ਆਹ ਪੰਜ
ਮਾਹੌਲ।
ਵਿੱਚ ਤਾਂ ਪਿਆ ਆਪਾਂ ਨੂੰ।
ਕੀ ਕਿੱਲਿਆਂ ਪਰ ਹੈ, ਠੀਕ ਨੀ?
ਮਤਲਬ ਜਿਹੜਾ ਮਾਹੌਲ ਬਣਦਾ ਨਾ, ਉਹ ਬਣਦਾ ਦਰਖਤਾਂ ਕੇ ਲਈ।
ਦਰਖਤਾਂ ਨਾਲੇ ਬਣਦਾ।
ਦਰਖਤ ਪਹਿਲਾਂ ਲਾਤੇ ਨੇ। ਇਹ
ਦਰਖਤ ਜ਼ਰੂਰੀ ਆ।
ਹਾਂ
ਗੱਲ ਦੀ ਬਈ ਅਸੀਂ ਪਹਿਲਾਂ ਸਿਫਤ ਕਰਤੀ ਇੱਕ ਵੀਡੀਓ 'ਚ ਵੀ
ਹਾਂ,
ਨਾ ਹੋਰ ਲਾ ਦਾਂਗੇ, ਹੋਰ ਆਪਾਂ ਦੇਖ ਕੇ
ਸਾਨੂੰ ਪਸੰਦ ਆਇਆ ਬੰਦਾ ਬਹੁਤ ਇਹ।
ਫੇਰ ਸੈੱਟ ਕਰਕੇ ਲਾ ਲਵੇ ਹੋਰ ਜੇ ਵਧਾਉਣੇ ਆ,
ਹੋਰ ਲਾ ਦਾਂਗੇ।
ਹਾਂ,
ਹਾਂ
ਜੇ ਹੋਰ ਲਾਉਣੇ ਆ ਵਧਾ ਲਾ ਹੋਰ।
ਇੱਕ ਦੋ ਹੋਰ ਲੱਗਣੇ, ਉਹ ਤੈਨੂੰ ਦੂਏ ਦਊਂਗਾ ਜਿਹੜੇ ਛੇਤੀ ਹੋਣੇ ਹੋਣੇ ਲੇਟ ਬਹੁਤ ਬਾਈ, ਤੈਨੂੰ ਐ ਵੀ।
ਹਾਂ, ਉਹ ਸ਼ਾਮ ਵਾਲੇ ਲਾ ਦਾਂਗੇ ਜਿਹਦੇ ਨਾਲ ਛਾਂ।
ਹਾਂ
ਉਹ ਕਿ ਲੰਬਾ ਜਿਹਾ ਹੁੰਦਾ, ਸਿੱਧਾ ਹੀ ਜਾਂਦਾ ਦਰਖਤ, ਉਹ ਵੀ ਵਧੀਆ, ਛਾਵਾਂ ਤਾਂ ਨਹੀਂ ਹੈਗੀ, ਟੌਰ ਹੈਗੀ ਆ।
ਹਾਂ, ਉਹ ਵੀ ਮੈਂ ਲਾਇਆ ਘਰਾਂ, ਸ਼ਾਮ ਹੈਗੀ ਉਹਦੀ ਸੰਘਣੀ ਛਾਵਾਂ, ਗੋਲ ਛਾਵਾਂ ਉੱਥੀ, ਮਤਲਬ ਥੋੜੀ ਜਗ੍ਹਾ 'ਚ ਛਾਵਾਂ ਹੈ, ਛਾਵਾਂ ਹੈਗੀ ਆ, ਮਤਲਬ ਐ ਇੱਕ ਮਿੰਟ ਰਹਿ ਜਾਂਦਾ ਬਸ।
ਹਾਂ, ਉਹ ਸੰਘਣੇ ਲਾਉਣੇ ਪੈਂਦੇ। ਅੱਛਾ ਅੱਛਾ ਅੱਛਾ, ਹੂੰ, ਅੱਛਾ,
ਉਹ ਰਹਿਣਾ ਹੈ ਸੰਘਣਾ ਉਹ, ਮੈਂ ਘਰਾਂ ਲਾਇਆ ਹੁਣ ਉਹ ਦੇਖੀ ਤੂੰ। ਹਾਂ, ਹੈਗੀ ਛਾਵਾਂ ਉਹਦੀ, ਪਰ ਐ ਬਈ ਐ ਜ਼ਿਆਦਾ ਨਹੀਂ ਫਲਾਰਾ ਨਹੀਂ ਹੈਗਾ ਉਹਦਾ।
ਉਹ ਉਹ ਸੜਕ ਤੇ ਵੀ ਉੱਚੀ ਚੱਕਣਾ ਪੈਣਾ ਇਹਨੂੰ।
ਹਾਂ, ਉਹ ਸੜਕ ਤੋਂ ਉੱਚੀ ਕਰਾਂਗੇ, ਫਿਰ ਵੀ ਚੱਲ ਉਹ ਤੋਂ ਉੱਚਾ ਚੱਕ ਲਾਂਗੇ।
ਵੈਸੇ ਪਾਣੀ ਉਰੇ ਚੜਿਆ ਨਹੀਂ ਕਦੇ, ਉਹ ਤੇ ਉੱਚਾ ਚੱਕ ਦੇਣਾ ਅੱਧਾ ਅੱਧਾ ਫੁੱਟ, ਅੱਧਾ ਫੁੱਟ ਉੱਤੇ ਉੱਚਾ ਚੱਕ ਦੇਵੇ।
ਮੂੰਹ ਕਰਨਾ ਆਪਾਂ ਅੰਦਰ ਨੂੰ ਗੱਗੇ, ਇੱਧਰ ਨੂੰ ਕਮ।
ਹੂੰ,
ਇੱਧਰ ਨੂੰ ਠੀਕ ਆ ਮੂੰਹ,
ਹਾਂ, ਖੇਤ ਕਿੰਨੀ ਨੂੰ ਮੂੰਹ ਕਮਰੇ ਦਾ।
ਅੱਛਾ, ਬਸ ਠੀਕ ਆ।
ਹੂੰ,
ਹਾਂ ਠੀਕ ਆ,
ਠੀਕ ਆ ਇੱਧਰ ਨੂੰ ਸਾਈਡ ਨੂੰ।
ਕਿਉਂਕਿ ਇੱਥੇ ਲਾਗ ਰਸਤਾ ਰਹਿ ਗਿਆ ਆ ਮੂਹਰੇ ਵਿਹੜਾ ਤਾਂ ਹੀ ਆ ਨਾ।
ਆਹ ਠੀਕ ਆ। ਮੂਰੇ ਜਿੱਥੇ ਪਾਰਕ ਬਣਨਾ ਉਧਰ ਨੂੰ ਮੂੰਹ ਹੋ ਗਿਆ ਆਪਣਾ, ਮੰਜਾ ਮੁੰਜਾ ਉੱਥੇ ਡਾਉਣਾ।
ਹਾਂ, ਬਸ ਆਹ ਪਾਰਕ ਬਣਾ ਦਾਂਗੇ ਇੱਥੇ ਹੌਲੀ ਹੌਲੀ ਸਾਰਾ ਸਾਰਾ ਇਹ ਸਾਰਾ ਕਵਰ ਕਰ ਲੈਣੇ ਆਪਾਂ ਨੇ।
ਹੂੰ,
ਕਿੰਨੇ ਵਿਸਵੇ ਹੋਣੇ ਆ ਇਹ?
ਕਿਹੜਾ
ਤਿੰਨ ਕੁ ਵਿਸਵੇ ਹੋਣੇ ਆ ਸਾਰਾ ਟੋਟਲ ਲਾ ਕੇ ਇੱਥੇ ਤੱਕ।
ਆਹਾ ਤਿੰਨ ਕੁ ਬਿਸਵੇ ਸਣੇ ਰਸਤਾ ਹੋਊਗਾ ਇਹ।
ਤੈਨੂੰ ਉਹੀ ਕਹਿੰਦਾ ਵੀ ਸਾਰਾ ਹੀ ਤਿੰਨ ਕੁ ਵਿਸਵੇ ਹੀ ਬਣਨਾ ਇਹ।
ਹਾਂ,
ਤਿੰਨ ਚਾਰ ਵਿਸਵੇ ਲਾ ਲਾ, ਚੱਲ ਚਾਰ ਬਗਲ ਲਾਂਗੇ, ਤਿੰਨ ਚਾਰ।
ਤਿੰਨ ਵੀ ਬਹੁਤ ਹੈ, ਚਾਰ ਲਾ ਲਾ, ਹੋਰ ਵਧਾ ਲਾ ਮਾੜਾ ਜਿਹਾ, ਉਹਦੇ ਬਾਹਰ ਹੀ ਆਊਂਗਾ ਮਾੜਾ ਜਿਹਾ ਦਰਖਤਾਂ ਤੇ।
ਹਾਂ, ਹੁਣ ਦਰਖਤਾਂ ਤੇ ਤਾਂ ਬਾਹਰੇ ਲਾਉਂਗੇ, ਬਾੜ ਕਰ ਦੇਣੀ ਆਲੇ ਦੁਆਲੇ, ਤਾਰ ਤੂਰ ਲਾ ਦਾਂਗੇ ਹਨਾ ਚੰਗੇ ਤਰੀਕੇ।
ਹੋਰ ਕਿਆ। ਹੂੰ, ਹੋਰ ਕਿਆ, ਬਹੁਤ ਆ ਤਿੰਨ ਬਿਸਵੇ ਯਾਰ।
ਨਾਲੇ ਇੱਧਰ ਨੂੰ ਥੋੜਾ ਹੋਰ ਖਾਲੀ ਕਰ ਲਾ ਗਾਹਾਂ ਨੂੰ ਕਿਤੇ
ਹੂੰ,
ਇਹ ਤਾਂ ਮੇਰੀ ਗੱਲ ਸੁਣ
ਨਹੀਂ।
ਯਾਰ ਹੁਣ ਖੇਤ ਆ ਆਪਣਾ, ਜਿੱਧਰ ਨੂੰ ਮਰਜ਼ੀ ਵਧਾ ਲਾ।
ਲਾ,
ਹਾਂ, ਜਦੋਂ ਮੈਂ ਗਾਹਾਂ ਨੂੰ ਹੋਰ ਖਾਲੀ ਹੋਰ ਚੀਜ਼ ਲਾ ਲਾ, ਸਬਜ਼ੀ ਲਾ ਲਾ, ਖੁੱਲਾ ਹੋ ਜਿੰਨਾ ਖੁੱਲਾ ਰਹੂਗਾ ਵਧੀਆ ਹੁੰਦਾ।
ਇਹ ਤਾਂ ਯਾਰ ਯਾਦ ਇਹਨੂੰ ਬਾਉਂਡਰੀ ਹੋਣੀ ਹੈ ਨਾ ਇਹ, ਇਹਨੂੰ ਮੰਨ ਕੇ ਚੱਲ ਤਾਰ ਦੀ ਕਰੀ, ਜੇ ਤਾਰ ਦੀ ਕਰ ਜਾਂ ਦੀ ਮਰਜ਼ੀ ਕਰ, ਇਹਦਾ ਫੇਰ ਜਗ੍ਹਾ ਦਾ ਪਤਾ ਲੱਗਦਾ।
ਉਹੀ ਕਹਿੰਦਾ ਵੀ ਕੁਛ ਨਾ ਕੁਛ ਫੇਰ ਪਤਾ ਲੱਗਣਾ। ਹੂੰ,
ਹੁਣ ਕਮਰਾ ਤੂੰ ਛੱਤਾਂ ਲੱਗ ਜਾ, ਇੰਨਾ ਕਿ ਲੱਗੀ ਜਾਂਦਾ ਵੀ ਛੋਟਾ ਜਿਹਾ ਕਿੰਨਾ ਕੁ ਕਮਰਾ ਇਹ,
ਹੂੰ,
ਜਾਂ ਛੱਤ ਪੈਂਦੀ ਆ
ਜਾਂ ਛੱਤ ਹੋਈ ਤਾਂ ਜਾਂ ਪਤਾ ਲੱਗਦਾ।
ਵੀ ਵਿੱਚ ਜਗ੍ਹਾ ਖਾਸੀ ਆਊਗੀ।
ਫੇਰ ਪਤਾ ਲੱਗ।
ਹਾਂ, ਜਾਂ ਪੂਰੀ ਕੋਠੀ ਬਣਦੀ ਹੈ, ਛੋਟੇ ਛੋਟੇ ਕਮਰੇ ਲੱਗੀ ਜਾਂਦੇ ਆ, ਜਾਂ ਬਣਦੀ ਆ ਪੂਰੀ ਕੋਠੀ ਫੇਰ ਪਤਾ ਲੱਗਦਾ ਉਹਦਾ।
ਹਾਂ, ਇਹ ਤਾਂ ਹੈਗਾ, ਉਹਦਾ ਹੈਗਾ, ਉਹਦਾ ਹੈਗਾ ਫਰਕ ਭਾਈ।
ਹਾਂ,
ਸਹੀ ਆ,
ਬਹੁਤ ਆ ਜਗ੍ਹਾ ਇੰਨੀ ਤਾਂ, ਤਿੰਨ ਵਿਸਵੇ ਤਾਂ ਬਹੁਤ ਆ ਯਾਰ।
ਤਿੰਨ ਵਿਸਵੇ ਬਹੁਤ ਆ।
ਹੂੰ, ਤਿੰਨ ਵਿਸਵੇ ਉਹਦੇ ਹੋਣੇ ਨਹੀਂ ਉੱਥੇ। ਤੇਰੇ ਉਹ ਜਗ੍ਹਾ ਕਿੰਨੀ ਲੱਗਦੀ ਉਹਦੀ ਜਾਨ ਮਹਲ ਵਾਲੀ, ਉਹ ਤਿੰਨ ਵਿਸਵੇ ਜਗ੍ਹਾ ਹੈ ਨਹੀਂ।
ਕਿਹਦੇ ਵਾਲੀ?
ਬਾ ਇਹ ਤੇਰੀ ਮੈਂ ਕਹਿੰਦਾ ਇਹ ਉਹਨਾਂ ਨਾਲੋਂ ਉਨੀ ਕੁ ਹੋਣੀ ਜਗ੍ਹਾ ਤੇਰੀ, ਇਹ
ਹਾਂ, ਉਹਨੇ ਬਗਲ ਲਈ ਨਾ ਹੁਣ ਜਸਵੀਰ ਚਾਚੇ ਨੇ ਉਨੀ ਉਹ ਕਰ ਲੈਣੀ,
ਹਾਂ, ਜ਼ਿਆਦਾ ਹੋ ਜਾਣੀ।
ਉਹਨਾਂ ਨਾਲੋਂ ਜ਼ਿਆਦਾ ਹੀ ਹੋਣੀ ਮੇਰੇ ਹਿਸਾਬ ਨਾਲ ਜਗ੍ਹਾ, ਬਹੁਤ ਜਗ੍ਹਾ ਇਹ।
ਕਿਉਂਕਿ ਹਾਂ ਹੁਣ ਉਹਨਾਂ ਨੇ ਕਰ ਲਈ ਨਾ ਉਹ ਜਿਵੇਂ ਸਬਜ਼ੀ ਭਾਜੀ ਲਾਈ ਵੀ ਆ ਨਾ ਆਲੇ ਦੁਆਲੇ ਨੂੰ ਬਗਲ
ਹਾਂ,
ਹੂੰ ਹੂੰ ਹੂੰ
ਕੇ।
ਹੂੰ, ਫਿਰ ਇੱਧਰ ਨੂੰ ਵਧਾਤੀ ਨੇ, ਪਿੱਛੇ ਨੂੰ ਵਧਾਤੀ ਹੋਰ।
ਹੂੰ, ਸਾਈਡ ਪਰ ਨੂੰ ਵਧਾਤੀ, ਪਿੱਛੇ ਨੂੰ ਵਧਾ ਲਿਆ, ਪਾਰਕ ਲਾਤਾ ਉਹਨੇ, ਵਧੀਆ ਲੱਗਦਾ।
ਹੂੰ, ਹਾਂ ਠੀਕ ਹੈ, ਲੋਟ ਆ ਕੰਮ।
ਹੂੰ,
ਉਹ ਚੱਠਾ ਢਾ ਦੇਵੇ,
ਉਹ ਚੱਠਾ ਢਾ ਕੇ ਬੜਾ ਬਣਾਉਂਗੇ ਮੈਂ ਨਾ।
ਆਹੋ, ਨਹਾ ਧੋ ਜਾਂਦਾ ਕਦੇ। ਉਹ ਜਿਹੜਾ ਆਪਣਾ ਮੋਟਰ ਦਾ ਪਾਣੀ ਉਹਦੇ ਪ੍ਰੈਸ਼ਰ ਕਰਦੇ, ਜਿਹੜਾ ਪਾਣੀ ਪਿੰਡ ਦੇ ਮੋਟਰ ਦਾ ਪਾਣੀ ਆਉਂਦਾ ਉਹਦੇ
ਹਾਂ, ਹੁਣ ਮੋਟਰ ਦਾ ਪਾਈਪ ਲਾਈਨ ਉਰੇ ਆਈ ਵੀ ਆ,
ਹੂੰ, ਪਿੰਡ
ਤੇ ਚੱਲਦਾ ਕਰ ਲਾ
ਉਹਦੇ ਉਹ ਚਵੱਚੇ ਸਿੱਟ ਲੈਣਾ ਆਪਾਂ ਉਰੇ ਲਿਆ ਕੇ ਨਾ,
ਬਸ। ਗੇਟ ਬਾਹਰ ਲਾ ਦੇਵੇ,
ਆ ਜਿਹੜਾ ਹਾਂ ਜਿਹੜਾ ਜਿਹੜਾ ਪਿੰਡ ਦੇ ਬੈਗ ਦਵਾਇਆ ਵਾ ਇੱਕ ਇੱਕ ਆਹ ਉਰੇ ਨੂੰ ਸਿੱਟ ਲਾ ਆਪਣਾ ਨਹਾਉਣਾ ਨੂਣਾ।
ਗੇਟ ਬਾਹਰ ਲਾ ਲਾ। ਹਾਂ, ਗੇਟ ਬਾਹਰ ਲਾ ਦੇ।
ਹਾਂ ਠੀਕ ਆ।
ਇੱਥੋਂ ਪਾਣੀ ਗਿਰ ਜਾਣਾ, ਇੱਥੇ ਲਾ ਕੇ ਚਵੱਚਾ ਬਣਾ ਲੈਣਾ।
ਨਹੀਂ ਉਹ ਗਾਹਾਂ ਨੱਕੇ ਵਿੱਚ ਚੱਲ ਜਾਣਾ ਬਸ, ਫਿਰ ਗੇਟ ਬਾਹਰ ਬੰਦ ਕਰ ਦੇ, ਗਾਹਾਂ ਵਿੱਚ ਚੱਲ ਜਾਣਾ।
ਹੂੰ
ਹੂੰ,
ਏਦਾਂ ਹੀ ਕਰਨਾ ਹੈ।
ਜਿਹੜਾ ਹਵਾ ਵਾਲਾ ਆ ਹੋਰ ਉੱਪਰ ਕੱਢ ਦੂੰਗੇ, ਉਹਦੇ ਉੱਪਰ ਟੀ ਲੱਗ ਜਾਣੀ ਕਰਮਜੀਤ।
ਹੂੰ
ਜੇ ਆਪਾਂ ਨੇ ਨਾ ਜਿਹੜਾ ਚੱਠੇ ਮਾ ਸੱਟਣਾ, ਉਹ ਚਾਰ ਇੰਚੀ ਪ੍ਰੈਸ ਸੱਟਣਾ ਪਲੱਸ ਕੱਟਦਾ ਹੀ ਵਧੀਆ ਨਾਲ ਲਿਆ ਕੇ।
ਠੀਕ ਆ।
ਉਹਦੇ ਉੱਪਰ ਆਹੀ ਟੀ ਆਉਂਦੀ ਇੱਕ, ਉਹ ਟੀ ਪਾ ਕੇ ਉਹਨੂੰ ਕੁੱਪ ਨੂੰ ਜਾਂਦੀ ਆ, ਉਹਨੂੰ ਹਵਾ ਵਾਲਾ ਉੱਪਰ ਲਾ ਦੇਵੇ, ਉਹਦੇ ਉੱਪਰ ਹਵਾ ਵਾਲਾ ਲਾ ਦੇਵੇ ਜੇ ਗਾਹਾਂ ਲੈਣ ਚੱਲਣੀ ਹੈ।
ਆ ਉਹਦੇ ਉੱਪਰ ਹਵਾ ਵਾਲਾ। ਹੂੰ
ਠੀਕ ਨਹੀਂ? ਲੋਟ ਆ ਜਾਣਾ ਇੱਕਣਾ।
ਕਿਉਂਕਿ ਇੱਥੇ ਹੁਣ ਛੱਡਿਆ ਬਈ ਆਪਾਂ ਨੇ ਰਸਤਾ, ਮੂੰਹ ਬਣਿਆ ਪਿਆ ਉਰੇ, ਉਹ ਚਵੱਚੇ 'ਚ ਗਿਰ ਜਾਣਾ ਆਪਣਾ।
ਹੋਰ ਕਿਆ। ਹਾਂ ਬਸ ਠੀਕ ਹੈ। ਔਰ
ਚਵੱਚਾ ਕਿੰਨੇ ਬਾਈ ਕਿੰਨੇ ਦਾ ਚਾਹੀਦਾ ਗੱਗੇ?
ਤੇਰੇ ਭਰਾ ਮੇਰੇ ਹਿਸਾਬ ਨਾਲ ਤਾਂ ਮੈਂ ਤਾਂ
ਜ਼ਿਆਦਾ ਬਾਈ ਮੇਰੀ ਗੱਲ ਸੁਣ ਲਾ,
ਨਹੀਂ ਮੈਂ ਤਾਂ ਚੱਲ ਮੇਰੇ ਹਿਸਾਬ ਨਾਲ ਤਾਂ ਛੋਟਾ ਚੱਲ ਜੂ, ਤੂੰ ਦੱਸ।
ਮੈਂ ਤਾਂ ਬਹੁਤ ਬੋਲਣਾ,
ਚੱਠਾ ਦੇਖ ਇੱਧਰ, ਚਾਰ ਫੁੱਟ ਤਾਂ ਇੱਕ ਪਾਸੇ ਨੂੰ ਚਾਹੀਦਾ,
ਮੈਂ ਤਾਂ ਬਹੁਤ ਲੰਬਾ ਕਹਿਣਾ ਤੈਨੂੰ। ਦੇਖਿਆ ਇੱਧਰ ਡਗਾਈ ਤੇ ਚਾਹੀਦੀ ਆ ਇੰਨੀ
ਚਾਰ ਤਾਂ ਘੱਟ,
ਪੰਜ ਪੰਜ ਦੇ ਫਿਰ ਸੱਤ ਇੱਕ ਪਾਸੇ ਨੂੰ ਕਰਨਾ ਪੈਣਾ।
ਕੇ ਬੰਦੇ ਦੇ ਬੰਦਾ ਵਿੱਚ ਬਹਿ ਜਾਵੇ। ਨਹੀਂ ਡਗਾਈ ਚਾਹੀਦੀ ਇੰਨੀ ਕੇ ਬੰਦਾ ਵਿੱਚ ਬਹਿ ਜਾਵੇ,
ਗੱਲ ਸੁਣ ਸਹੀ,
ਸੱਤ ਪੰਜ ਬਹੁਤ ਆ।
ਜ਼ਿਆਦਾ ਨਹੀਂ ਕਰਦ।
ਸੱਤ ਛੇ ਪੰਜ ਸੱਤ ਪੰਜ ਕਰ ਲਾ,
ਇੱਕ ਸਾਈਡ ਨੂੰ ਲੰਬਾਈ ਕਰ ਲਾ ਛੇ ਫੁੱਟ ਦਾ ਬੰਦਾ ਹੋ ਗਿਆ, ਹਾਂ ਸੱਤ ਅੱਠ ਫੁੱਟ ਲੰਬਾਈ ਕਰ।
ਸੱਤ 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 ਅੱਠ ਕਰ ਲਾ, ਪੰਜ ਇੱਕ ਪਾਸੇ ਨੂੰ ਬਹੁਤ ਆ।
ਹਾਂ ਇੱਕ ਪਾਸੇ ਨੂੰ ਕਰ ਲਾ ਪੰਜ। ਡਗਾਈ ਕਰਨੀ ਆ ਇੰਨੀ ਕੇ ਵੀ ਡਗਾਈ ਜ਼ਿਆਦਾ ਨਹੀਂ ਕਰਨੀ, ਕਿਉਂਕਿ ਨਿਆਣਾ ਨੂਣਾ ਵੀ ਆ ਜਾਂਦਾ ਕੋਈ ਹਨਾ,
ਜਿਹੜਾ ਬੰਦਾ ਗਰਦਨ ਤੇ ਬੈਠ ਗਿਆ
ਹੂੰ
ਵੀ ਇੰਨੀ ਕਰਨੀ ਵੀ ਆਪਾਂ ਵਿੱਚ ਬੈਠੇ ਆ ਘਰ ਤੱਕ ਪਾਣੀ ਆਵੇ।
ਕੰਧਾਂ ਉਹਦੀਆਂ ਨੌ ਇੰਚੀ ਹੋਣਗੀਆਂ ਸਾਰੀਆਂ ਨਾ।
ਚੱਠੇ ਦੇ ਨੌ ਕਰਾਵੇ ਬਾਈ, ਨੌ ਵਾਲਾ ਹਿਲਦਾ ਨਹੀਂ।
ਉਹਦਾ ਵਿੱਚ ਤੁਹਾਨੂੰ ਦੱਸੂਗਾ ਮੈਂ ਕਿਵੇਂ ਕਰਨਾ ਉਹ ਪੈਣਾ ਵਿੱਚ।
ਹੂੰ
ਜੇ ਬੱਚਾ ਬੜਾ ਕਰਨਾ ਨਾ, ਸਰੀਆ ਪੈਣਾ ਗੋਲ ਘੁੰਮਾ ਸਪੋਰਟ ਨੂੰ।
ਹਾਂ ਆਹੋ, ਮੈਂ ਚੱਠੇ ਦੇ ਲੋੜ ਹੀ
ਅੱਛਾ
ਹਾਂ
ਨਹੀਂ, ਛੜੀ ਦੀ ਲੋੜ ਹੀ ਨਹੀਂ।
ਉਸ ਮਜ਼ਬੂਤੀ ਰਹਿੰਦੀ ਆ ਇਹਦਾ।
ਚੱਲ ਮਜ਼ਬੂਤੀ ਉਹ ਕਰ
ਹੁਣ ਜਿੱਕਣਾ ਆਹ ਛੋਟਾ ਜਿਹਾ ਬੱਚਾ ਹੈ, ਮੈਂ ਇੱਕ ਜਿੱਥੇ ਇੱਕ ਨਾ ਪੂਲ ਬਣਾਉਂਦਾ ਬਾਈ, ਮੈਂ ਉੱਥੇ ਦੇਖਿਆ ਨਹੀਂ ਉਹ ਥੱਲੇ ਹੀ ਪਾਇਆ ਇੱਕਣਾ ਆਪਾਂ ਕੰਧ ਹੀ ਨਹੀਂ ਪਾਉਂਦੇ ਹੈਗੇ, ਉਹ ਸੈਂਟਰ 'ਚ ਹੀ ਪਾਇਆ ਉਹਨੇ।
ਸਰੀਆ ਸਾਲਾ ਪਾੜ ਵੀ ਦਿੰਦਾ ਚੱਠੇ ਨੂੰ, ਪਾੜ ਦਿੰਦਾ, ਪਾੜ ਵੀ ਦਿੰਦਾ। ਪੂਲ ਤਾਂ ਥੱਲੇ ਪਾਇਆ ਹੋਣਾ ਉਹਨੇ। ਹਾਂ ਤੈਨੂੰ ਮੈਂ ਐਂ ਦੱਸਦਾ ਇੱਕ ਗੱਲ, ਜੰਗਲੇ ਬਣਾ ਲਾ ਤੂੰ, ਜਿੱਥੇ ਮੈਂ ਸਰੀਆ ਨਹੀਂ ਪਾਇਆ ਜੰਗਲਾ ਨਹੀਂ ਟਿੜਿਆ ਸਰੀਆ, ਜਿੱਥੇ ਪਾਤਾ ਉੱਥੇ ਜੰਗਲਾ ਟਿੜ ਗਿਆ ਸਰੇ ਸਾਈ।
ਹਾਂ ਹੂੰ ਅੱਛਾ
ਇਹ ਤਾਂ ਸਾਲਾ ਲੈਂਟਰ ਮੇ ਲੋਟ ਰਹਿੰਦਾ ਹੈ ਇਹ ਨਿਊਜ਼।
ਚੱਲ ਬਾਕੀ ਮਿਸਤਰੀਆਂ ਸਲਾਹ ਕਰ ਲੂੰਗੇ। ਮੈਂ ਤਾਂ ਉਹ ਇੱਕ ਵੀਡੀਓ ਦੇਖੀ ਤੀ, ਮੈਂ ਕਿਹੜੇ ਮਿਸਤਰੀ ਆ, ਵੀਡੀਓ ਮੈਂ ਬਾਈ ਨੇ ਪਾਇਆ ਤਾਂ ਵੀ ਐ ਵੀ ਐ ਘੁਮਾ ਕੇ ਨਾ ਗੋਲ ਵੀ ਜਕੜਤਾ, ਕਿਉਂਕਿ ਉਹ ਵੀ ਬੱਚਾ ਹੀ ਆਪਣਾ ਸੱਤ ਅੱਠ ਦੀ ਗੱਲ ਕਰਦੇ ਆ, ਉਹਦਾ ਬਹੁਤ ਬੜਾ ਦਾ
ਹਾਂ ਹਾਂ
ਹੂੰ
ਫੇਰ ਉਹ ਜ਼ਿਆਦਾ ਬੜਾ ਹੋਣਾ, ਲੋੜ ਨਹੀਂ ਹੈਗੀ ਜੇ ਨੌ ਇੰਚੀ, ਨੌ ਇੰਚੀ ਕੰਧਾ ਕਰਨੇ ਕਾਸੀ ਲੋੜ ਨਹੀਂ, ਲੋੜ ਨਹੀਂ ਕੋਈ ਵੀ
ਉਹਦਾ ਮੈਂ ਕਹਿੰਦਾ ਇੱਕ ਸਾਈਡ ਨੂੰ ਸੋਲਾਂ ਸਤਾਰਾਂ ਫੁੱਟ ਹੋਣਾ। ਹਾਂ ਜੇ ਬੜੀ ਕੰਧ ਕਹਿੰਦੀ ਫਿਰ ਤਾਂ ਇਹਦੀ ਲੋੜ ਨਹੀਂ ਹੈਗੀ।
ਨੌ ਇੰਚ ਕੰਧਾਂ ਹੈ, ਚਾਰ ਹਜ਼ਾਰ ਇੱਟ ਆਪਣੇ ਪਾ ਸਾਰੇ ਜਾਣਾ ਇਹਦੇ ਨਾਲ।
ਨੌ ਇੰਚੀ ਨਾ। ਠੀਕ ਹੈ, ਹੋਰ ਆਜੂ ਹਜ਼ਾਰ ਖੰਡ
ਆਹੋ ਚੱਲ ਹੋਰ ਆ
ਉਹ ਆਊਗੀ ਇੱਟ ਤਾਂ ਤੇਰੀ।
ਹੋਰ ਆਜੂਗੀ, ਫੇਰ ਗੱਲ ਵੀ ਬਣ ਜੂਗੀ ਐਨ ਪਾਈ ਹੁਣ ਐਨ ਬਟੌਰੀ ਉਹ।
ਹਾਂ ਇੱਕ ਵਾਰ
ਹਾਂ ਇੱਕ ਵਾਰੀ ਉਹ ਪੈਸੇ ਲੱਗਣੇ ਆ, ਫਿਰ ਦਫਾ ਦਫਾ ਕੰਮ।
ਡਾਊਨ ਡੂਨ ਸੀਲਿੰਗ ਕਰਾ ਕੇ ਵਿੱਚ ਐਨ ਕਮਰਾ ਬਣਾ ਦੀ ਭਾਈ।
ਹੋਰ ਕਿਆ, ਠੀਕ ਨਹੀਂ?
ਹੂੰ ਬਾਕੀ ਭਾਈ ਸਾਨੂੰ ਦਿਖਾਉਂਦੇ ਆ ਹੁਣ, ਚੱਲੀਏ ਉੱਥੇ ਨੂੰ ਦੇਖ ਕੇ ਹੀ ਮੈਂ ਗੰਨਾ ਦੇਖਣ ਆਉਂਦਾ ਯਾਰ। ਉਹ ਤੇਰੇ ਵਾਲਾ ਭਾਵ ਵਾਲਾ
ਦੇਖ ਆਉਂਦੇ ਦੇਖ ਆਉਂਦੇ, ਆ ਜਾ ਆ ਕੇ ਪਾ ਕਿੱਦਾਂ ਕੱਖ ਫਿਰ
ਕੱਖ ਵੱਢ ਲੈ, ਵੱਢਣੇ ਤੇਰੀ ਮਰਜ਼ੀ ਭਾਈ, ਮਾਰ ਲਾ।
ਹੱਥ ਵੀ ਨੂੰ ਮਾਰਾ ਫੋਨ, ਤੇਰੇ ਕੋਲ ਫੋਨ ਨਹੀਂ ਹੈਗਾ ਸਾਲਾ, ਪੰਗਾ ਤਾਂ ਇੱਕ ਹੈ
ਮੈਂ ਮਾਰ
ਚੱਲ ਉੱਥੇ ਜਾ ਕੇ ਦੇਖੀ ਮਾੜਾ, ਮੈਂ ਗੰਨਾ ਦੇਖ ਕੇ ਆਉਣਾ ਤਾਂ ਚੀਜ਼ ਦੇਖਣੀ ਗੰਨੇ ਮੈਂ ਨਾ ਤੇਰੇ ਵਾਲਾ ਮੈਂ ਦੇਖਣਾ ਇੱਧਰ ਭਾਅ ਵਾਲਾ।
ਆਪਣੇ ਮੱਗੀ ਦੇ ਵਾ
ਹੂੰ ਖਾ ਲਿਆ ਨਾਰ ਕੱਚੇ ਆ ਹਲੇ, ਹੈਗਾ ਕਸਰ ਹਲੇ, ਅਨਾਰ ਤਾਂ ਬਥੇਰੇ ਲੱਗੇ ਪਏ ਆ।
ਕੱਚੇ ਆਲੇ ਹਲੇ ਕੱਚੇ ਆਲੇ ਹੈ ਨਹੀਂ ਕਸਰ, ਕਸਰ ਹੈਗੀ ਆ।
ਹਾਂ ਕਸਰ ਹਲੇ ਲਾਲ ਜੇ ਹੋ ਤਾਂ ਗਏ ਇਹ ਆ ਗੰਨਾ।
ਹੂੰ ਤੇਰਾ ਹੈ ਕਾਕੇ ਗੰਨਾ ਹੁਣ ਪੂਰਾ ਵੱਧ ਕੇ ਉਦੋਂ ਨਾਲੋਂ ਵੀ
ਹਾਂ
ਕੱਦ ਕੱਢ ਕੇ ਪੂਰਾ। ਨਹੀਂ ਤਾਂ ਇਹਦਾ ਕਹਿਣਾ ਮਹੀਨੇ ਦਾ ਹੀ ਮੈਨੂੰ ਕਰ ਦੋ ਬਸ, ਬਣਾ ਦੋ।
ਅੱਛਾ, ਮੈਂ ਕਿਹਾ ਵੀ ਕਿਤੇ ਮੀਂਹ ਦੇ ਵੜ ਦੋ ਮੈਨੂੰ।
ਬਾਟ ਨਹੀਂ ਦੋ ਹਲੇ, ਬਣਾ ਦੋ।
ਫਟਾ ਚੰਗਾ ਮਾਰਿਆ ਕੰਨੇ।
ਪਟਾਰਾ ਬਹੁਤ ਹੈ,
ਹੂੰ
ਪਟਾਰਾ ਤਾਂ ਆਪਣੇ ਦਿਖਦਾ ਨਹੀਂ।
ਬੁੱਝਾ ਚੰਗਾ ਮਾਰਿਆ।
ਇੱਥੇ ਨੀਵੀਂ ਜਗ੍ਹਾ ਆਪਾਂ ਹੁਣ ਗੰਨਾ ਖੜਾ ਕਿਤੇ ਉੱਚੇ ਆਪਾਂ ਤੇ। ਮੈਂ ਕਹਿੰਦਾ ਕਿ ਨਾ ਹੁਣ ਮੀਂਹ ਪਿਆ ਇੱਕ ਦੋ ਦਿਨ, ਮੈਂ ਪਾਣੀ ਛੱਡ ਦਵਾਂ ਇਹਨੂੰ ਯਾਰ, ਪਾਣੀ ਮੰਗਦਾ ਨਹੀਂ ਇਹ ਹੈ।
ਮੀਂਹ ਦੱਸਿਆ ਹੋਇਆ ਬਾਈ, ਦੱਸਿਆ ਤਾਂ ਹੋਇਆ ਮੀਂਹ ਮੂੰਹ।
ਹਾਂ ਹੁਣ ਸੁੱਟੀ ਪਈ ਧਰਤੀ ਯਾਰ, ਇੱਥੇ ਕਿਹੜਾ ਪਾਣੀ ਖਾਣਾ ਹੈ।
ਹੂੰ
ਹੋ
ਆਹੋ,
ਦੇਖੋ ਚਿੱਟੀ ਪਈ ਧਰਤੀ ਥੱਲੇ।
ਰੇਸਲੀ ਜ਼ਮੀਨ ਆ।
ਕੱਲ ਵਾਲਾ ਵੀ ਨਹੀਂ ਹੋਇਆ, ਕੱਲ ਵਾਲਾ ਏਦਾਂ ਖਾਸ ਨਹੀਂ ਤਾਂ ਹੈਗਾ, ਬਸ ਛਿੜਕਾ ਜਾਈ ਆ ਉੱਪਰ ਮਾੜਾ ਜਿਹਾ ਇੰਨਾ ਕਿ ਨੌ ਜਿੰਨਾ ਹੀ ਗਿੱਲਾ ਹੁੰਦਾ ਹਾਂ, ਹੈ ਕਿ ਨਹੀਂ?
ਆਹੋ, ਗੰਨਾ ਠੀਕ ਆ ਬਾਈ। ਇਹ ਕਿਹੜਾ ਬੀਜ ਆ?
ਗੰਨਾ ਦਾ ਪੂਰਾ ਟੌਪ ਦਾ ਬਾਈ, ਸੇਵਾ ਵਾਹ ਕਰੀ ਗੰਨੇ ਦੀ।
ਇਹ ਕਿਹੜਾ ਬੀਜ ਆ? ਪਚਾਨਵੇਂ ਨਾ ਮੂਰੇ ਉਹ ਗਾਹਾਂ ਪਿੱਛੇ
ਆਹ ਪਚਾਨਵੇਂ ਆ ਮੂਰੇ ਆਪਣਾ। ਕਿਹੜਾ ਉਹ ਤੇਰਾ ਪਚਾਸੀ ਪਚਾਸੀ ਵੀ ਗਿਆ ਸਮਝ ਤੂੰ ਕਿੱਥੇ ਗਿਆ ਦੇਖ, ਇਹਨੂੰ ਨੱਠਿਆ ਜਾਂਦਾ ਇਹਦੇ ਨਾਲੇ। ਹੁਣ ਤਾਂ ਕੱਦ ਕਹਾਂ ਕੱਢਣਾ ਜਾਂ
ਫਟਾਰਾ ਉਹਦਾ ਵੀ ਬਹੁਤ ਹੋਇਆ ਵਾ, ਜਿੰਨਾ ਛਿੱਦ ਜਿੰਨਾ ਕਹਿੰਦੇ ਛਿੱਦਾ ਛਿੱਦਾ ਕਹਿੰਦੇ ਤੁਸੀਂ।
ਪਟਾਰਾ ਵਗਾ ਅਠਾਰਾਂ ਇਹਦਾ ਅਠਾਰਾਂ ਅਠਾਰਾਂ ਕੱਢੀ ਇਹਦੇ ਉੱਪਰ ਨੂੰ ਹੈ ਜਾਂ ਅਠਾਰਾਂ ਕਰਨਾ ਅਠਾਰਾਂ ਇਹਦੇ ਵੀ ਕੱਦ ਜ਼ਿਆਦਾ ਕੱਢ ਗਿਆ ਪਰਾਂ ਅਠਾਰਾਂ ਆਪਣਾ ਉਹ ਦੂਏ ਰਸਤੇ ਨੂੰ ਆ ਹੁੰਦਾ।
ਉਹ ਪਰਾਂ ਬਿਠਾਂ ਬੀਜਿਆ।
ਹੁਣ ਆ ਦੇਖ ਤੂੰ ਬਰਾਬਰ ਹੋ ਗਿਆ ਇਹਦੇ ਸਮਝ ਤੂੰ।
ਹੂੰ
ਇਹਦਾ ਪਟਾਰਾ ਜ਼ਿਆਦਾ ਹੈ ਬਈ, ਇਹਦਾ ਪਟਾਰਾ ਜ਼ਿਆਦਾ ਹੈ।
ਇਹਦਾ ਹਾਂ ਫਟਾਰਾ ਜ਼ਿਆਦਾ।
ਗੰਨਾ ਪਚਾਸੀ ਵੀ ਠੀਕ ਹੈ, ਚਾਹੇ ਰਾਸ ਵਾਲੇ ਨੂੰ ਦੇ ਦੇ, ਜਿਹਨੂੰ ਮਰਜ਼ੀ ਦੇ ਦੇ। ਰਾਸ ਵਾਲਾ ਨੱਠ ਕੇ ਲੈਂਦਾ ਇਹਨੂੰ, ਤੇ ਗੁੜ ਵਾਲਾ ਨੱਠ ਕੇ ਲੈਂਦਾ। ਜੇ ਗੰਨਾ ਅੜ ਵੀ ਜਾਵੇ ਮਾੜਾ ਮੋਟਾ, ਇੱਕ ਦੋ ਪਰਚੀਆਂ ਬਾਅਦ ਵਿੱਚ ਇੱਕ ਅੜ ਜਾਂਦੀਆਂ, ਇਹਨੂੰ ਨੱਠ ਕੇ ਲੈਂਦੇ ਆ ਫਿਰ।
ਆਹੋ, ਨਾਲੇ ਇੱਕ ਅੱਧੀ ਬੱਤ ਆਪ ਕੱਢ ਲਵੇ ਬੰਦਾ ਕਹਿੰਦਾ ਨਹੀਂ।
ਹੋਰ ਆ ਉੱਥੇ ਦੇਖਦਾ ਅਠਾਰਾਂ ਦੇਖੀ ਤੇ ਵੀ ਕੱਦ ਉੱਚਾ ਦੇਖੂਗਾ ਤੈਨੂੰ। ਉਹ ਪਾ ਲੈ ਉਹ ਕਟੌਲ ਪੱਤੇ ਇਹਦੇ ਉੱਚਾ ਦੇਖੂਗਾ ਕੱਦ।
ਹੁਣ ਬਾਈ ਰਸਤੇ ਬਲੌਕ ਹੋ ਗਏ ਇਹ ਵੀ ਅਠਾਰਾਂ ਦੇਖਣਾ ਦੂਸਰੇ ਨੂੰ ਆਉਣਾ ਪੈਂਦਾ, ਪਚਾਨਵੇਂ ਦੇਖਣਾ ਦੂਸਰੇ ਨੂੰ ਆਉਣਾ ਪੈਂਦਾ।
ਨਾ ਨਾ ਆ ਜਾ ਦਿਖਾ ਦਿੰਦਾ ਤੈਨੂੰ, ਇੱਥੇ ਦਿਖਾ ਦਿੰਦਾ ਡੋਲ ਪਰ ਤੇ ਹੀ।
ਫਿਰ ਗਿੱਲਾ ਆਹ।
ਆਹ ਤੈਨੂੰ ਮੈਂ ਕਹਿੰਦਾ ਮੈਂ ਖਜੂਰ ਕੋ ਤਾਂ ਉਰਾ ਮੋਟਰਸਾਈਕਲ ਖੜਨਾ ਤਾਂ ਆਪਣਾ ਕਿੱਲੇ ਪਰ ਇੱਥੇ ਆ ਜਾਣਾ ਤਾਂ ਪੈਸੇ ਵੱਟ ਪਰ।
ਹੂੰ ਹਾਂ ਵੀ ਨੇੜੇ ਹੀ ਆ।
ਆਪਾਂ ਹੁਣ ਆਏ ਘੁੰਮ ਕੇ ਆਪਣੀ ਦੂਈ ਮੋਟਰ ਕਿੰਨੀ ਨੂੰ ਨਹੀਂ ਆ ਵਿੱਚ ਨੂੰ ਆ ਕੇ ਤੇ ਇੱਥੇ ਤੇ ਆ ਬੂਟੇ ਆਪਣੇ ਦਿਖਦੇ ਸਾਹਮਣੇ ਉਹ ਖੜੇ।
ਹੂੰ ਉਹ ਪਹੀ ਸਾਹਮਣੇ ਉਹ ਉੱਧਰ ਵੀ ਕਹਿੰਦੀ ਮੋਟਰ ਆ ਗਈ ਚਾਚੇ ਦੀ।
ਬਾਬਲ ਵੀ ਦੀ ਮੋਟਰ ਆ ਗਈ, ਇਹਦੇ ਨਾਲੇ ਆਪਣੇ ਬੂਟੇ ਖੜੇ ਆ। ਰੇਹ ਦਾ ਅਸੀਂ ਕਰਤਾ ਪਹਿਲਾਂ ਪੂਰਾ ਸਾਰਾ ਹੀ, ਅਸੀਂ ਨਹੀਂ ਛੜਿਆ ਮੀਂਹ ਮੂੰਹ ਪਏ ਤੇਰੇ ਪਹਿਲਾਂ ਹੀ ਇਹਨੂੰ ਤਾਂ ਰਹੀ ਚੜਾਈ ਪੈਂਦੀ ਤੇ ਖੇ ਗੰਨੇ ਵਾਲੇ ਖੇਤਾਂ 'ਚ।
ਹੂੰ ਹੂੰ ਵੀ ਪਾਣੀ ਦੀ ਕੰਮ ਛੱਡਿਆ ਵਾ।
ਹਾਂ ਵੀ ਪਾਣੀ ਉਹ ਲਾਉਣਾ ਪਵੇ ਬਸ, ਰੇਹ ਰੂ ਨਹੀਂ ਗਿਰਨਾ ਵੀ ਬਰਸਾਤ 'ਚ।
ਮੈਂ ਕਿਹਾ ਅਠਾਰਾਂ ਹੈ ਸਾਹਮਣੇ, ਇਹਦੇ ਦੇਖ ਲੈ ਕਿੰਨਾ ਕਿੰਨਾ ਫਰਕ ਹੈ, ਦੋ ਢਾਈ ਫੁੱਟ ਦਾ, ਢਾਈ ਤਿੰਨ ਫੁੱਟ ਦਾ ਫਰਕ ਹੋਊਗਾ ਹੈਗਾ।
ਹੂੰ ਇੱਥੇ ਹਾਂ ਹੈਗਾ। ਹੂੰ
ਇੱਥੇ ਤੇ ਫਿਰ ਐਂ ਘੁੰਮ ਗਿਆ, ਉਹ ਚਲੇਗਾ ਪਪੂਲਰ ਸਿੰਘ ਉੱਪਰ ਅਠਾਰਾਂ ਅਠਾਰਾਂ, ਪਰਲੇ ਸਿਰੇ ਅਠਾਰਾਂ ਹੀ ਚਲੇਗਾ ਸਾਰਾ ਹੀ।
ਇਹ ਆ ਲੈ ਪਰਲੇ ਅਠਾਰਾਂ, ਆਹ ਪਚਾਨਵੇਂ ਉਧਰ ਆ ਗਿਆ, ਇਹ ਆਹ ਆ ਗਿਆ ਆਪਣਾ ਅਠਾਸੀ ਪਚਾਸੀ
ਹਾਂ ਹਾਂ, ਉਹਦੇ ਕਹਾ ਫਿਰ ਉਹ ਦੂਆ ਆ ਗਿਆ ਆ ਪਚਾਸੀ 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 ਵਧੀਆ ਗੰਨਾ ਯਾਰ।
ਪਚਾਸੀ ਵੀ ਚੰਗਾ ਯਾਰ, ਬਹੁਤ ਵਧੀਆ।
ਹਾਂ
ਯਾਰ ਤੂੰ ਸਿੱਧਾ ਸਿੱਧਾ ਕਹੀ ਗਿਆ ਨਾ ਇਹ ਉਹਨਾਂ ਵਧੀਆ, ਮੈਂ ਕਹਿੰਦਾ ਇਹ
ਬਾਈ ਵਜਨ ਵੀ ਖਿੱਚਦਾ ਇਹ, ਵਜਨ ਦੇਖੀ ਤਾਂ ਕਿੰਨਾ ਹੁੰਦਾ ਹੈ। ਹੁਣ ਥੋੜਾ ਮੈੜ ਮਾਰਿਆ ਬਈ ਇਹਨੇ, ਇਹਦਾ ਇਹਦਾ ਇਹਨੇ ਹੋਰ ਮਾਰਨਾ ਮੈੜ।
ਹਾਂ ਦੇਖਦਾ ਬਾਈ।
ਅੱਸੂ 'ਚ ਜਾ ਕੇ ਗੰਨਾ ਦੇਖਣ ਲੱਗਦਾ, ਅੱਸੂ 'ਚ ਘੁੱਸਰਦਾ ਗੰਨਾ।
ਆਹ ਗੰਨਾ ਕਿਹੜਾ ਅੱਜ ਨਾ ਬੜਾ ਉੱਪਰ ਨੂੰ ਬਹੁਤ ਖਿੱਚਿਆ ਉੱਪਰ ਨੂੰ ਗੰਨਾ ਇਹ।
ਇਹ ਅਠੱਤੀ ਅਠੱਤੀ ਹੋਣਾ ਭਾਈ, ਉਹ ਅਠੱਤੀ ਹੈ, ਉਹ ਗੰਨਾ ਉਹ ਗੰਨਾ ਅਠੱਤੀ ਹੈ,
ਹਾਂ ਬਹੁਤ ਉੱਭੜਿਆ ਵਾ ਗੰਨਾ ਇਹ ਉੱਪਰ ਨੂੰ।
ਇੱਕਣੀ ਹੈ ਅਠੱਤੀ, ਇੱਕਣੀ ਵੱਧਦਾ। ਆਪਣੇ ਕਿਹੜੇ ਥੋੜੇ ਤੋਂ ਥੋੜੇ ਵਧੇ ਆਪਣੇ।
ਤੁਹਾਡੇ ਨੂੰ ਮੱਤ ਪਾ ਰਿਹਾ ਤੇ ਤੁਹਾਡੇ ਤੁਹਾਡਾ ਉੱਪਰ ਨੂੰ ਜਾ ਰਿਹਾ।
ਇਹ ਗੰਨਾ ਬੀਜ ਬਹੁਤ ਕੰਮ ਦਾ ਤਾਂ ਟੌਪ ਦਾ ਬੀਜ ਤਾਂ ਇਹ, ਇਹਦਾ ਸਾਲਾ ਬਿਮਾਰੀਆਂ ਨੇ ਲੈ ਲਿਆ।
ਅਠੱਤੀ ਹੈ ਨਾ ਇਹ, ਅਠੱਤੀ ਹੈ ਨਾ ਇਹ,
ਅਠੱਤੀ ਹੋਇਆ ਗੰਨਾ ਇਹ। ਆਹ ਪਤਾ ਨਹੀਂ ਕਿਹੜਾ ਇਹ, ਇਹ ਕੱਤਕੀ ਕੱਤਕੀ ਆ, ਸਰੋਂ ਵਾਲੇ ਚ ਹੈ।
ਇਹ ਨਹੀਂ ਠੀਕ ਹੈ ਗੰਨਾ,
ਹੁਣ ਉਹ ਦੇਖ ਤੂੰ ਗੰਨੇ ਨੂੰ ਕਿੰਨਾ ਫਰਕ ਪੈ ਗਿਆ।
ਬਹੁਤ ਫਰਕ ਆ।
ਆਹ ਸਮਝ ਤੂੰ ਜਵੀ ਵਾਲਾ ਹੋ ਗਿਆ ਆਪਣਾ, ਇਹ ਕੱਤਕੀ ਹੋਊਗਾ, ਕੱਤੀ ਗੰਨਾ ਕਹਿ ਦਿੰਦੇ ਆ, ਉਨਾ ਫਰਕ ਪੈ ਜਾਂਦਾ ਜਿੰਨੀ ਸਰੋਂ ਹੁੰਦੀ ਆ।
ਹੂੰ ਨਹੀਂ ਹਾਂ ਗੱਲ ਉਹੀ ਉਧਰ ਜਿੱਕਣਾ ਮੇਰੇ ਕਣਕ ਵਾਲਾ ਉਹਨਾਂ ਜਿੰਨੇ ਜਿੰਨੇ ਦੀ ਕਣਕ ਹੋਈ ਉਨਾ ਫਰਕ ਗੰਨੇ ਨੂੰ ਪੈ ਗਿਆ।
ਉਹ ਗੱਲ ਨਹੀਂ ਬਣਦੀ। ਹਾਂ, ਇਹਦਾ ਫਰਕ ਬਹੁਤ ਪੈਂਦਾ, ਉਨਾ ਫਰਕ ਪੈ ਜਾਂਦਾ ਇਹਨੂੰ, ਹੈ ਕਿ ਨਹੀਂ?
ਹਾਂ
ਯਾਨੀ ਜਿਹੜਾ ਟਾਈਮ ਵਾਲਾ ਸਾਲਾ ਟਾਈਮ ਵਾਲਾ ਹੀ ਆ, ਕੁਝ ਵੀ ਹੈ ਚਾਹੇ।
ਟਾਈਮ ਵਾਲੀ ਰੱਖੇ ਭਾਈ ਗੰਨਾ
ਹਾਂ, ਟਾਈਮ ਵਾਲਾ ਲੋਟ ਹੈ। ਕੱਤਕੀ ਗੰਨਾ ਲੈ ਮਰਦਾ ਹੈ, ਜਿੰਨਾ ਕਿ ਸਰੋਂ ਹੁੰਦੀ ਉਨਾ ਕੁ ਦੂਏ ਪਾਸੇ ਨੂੰ ਘਟ ਜਾਂਦਾ ਇਹ, ਹੈ ਕਿ ਨਹੀਂ?
ਮਰਦਾ ਭਾਈ। ਦੋ ਦੋ ਪਰਚੀਆਂ ਘਟਾ ਗਿਆ ਮੰਨ ਲਾ, ਫਿਰ ਉਹਨੇ ਉਧਰ ਫਰਕ ਪੈ ਗਿਆ।
ਦੋ ਤਾਂ ਘਟਾਉਣੀ ਘਟਾਉਣੀ ਉਹਨੇ, ਉੱਧਰ ਫਰਕ ਪੈ ਗਿਆ। ਤੀਹ ਹਜ਼ਾਰ ਦੀ ਤੇਰੀ ਤੀਹ ਤੀਹ ਪੈਂਤੀ ਹਜ਼ਾਰ ਦੀ ਸਰੋਂ ਹੋਣੀ ਆ, ਉਹੀ ਉਹਨਾਂ ਦੀ ਪਰਚੀ ਜੇ ਇੱਕ ਵੀ ਘਟ ਗਈ ਤਾਂ ਵੀ ਉੱਥੀ ਗਿਆ ਕੰਮ, ਉੱਥੀ ਗਿਆ ਕੰਮ।
ਦੋ ਪਰਚੀਆਂ ਅੱਸੀ ਹਜ਼ਾਰ ਦੀ ਹੋਈ ਨਹੀਂ ਪਰਚੀ ਵੀ। ਹਾਂ ਇੱਕ ਘਟ ਕੇ ਚਾਲੀ ਹਜ਼ਾਰ ਦਾ ਕੰਮ ਉਸੇ ਹੋ ਗਿਆ। ਕਣਕ ਵੀ ਮੰਨ ਲਾ ਜੇ ਵੀਹ ਕੁਇੰਟਲ ਹੋਈ ਆ ਤਾਂ ਚਾਲੀ ਹਜ਼ਾਰ ਦੀ ਇੱਕ ਬਾਬਾ ਪਰਚੀ ਘਟ ਗਈ।
ਹੂੰ ਬਸ ਇਹਦੇ ਮਾ ਭੈੜ ਆ ਵੀ ਸਾਰੇ ਦੋ ਦੋ ਤਿੰਨ ਤਿੰਨ ਗੰਨੇ ਰਹਿ ਜਾਂਦੇ ਕੱਤਕੀ ਦੇ, ਫੈੜ ਦਾ ਨਹੀਂ ਗੰਨਾ ਫਿਰ ਕੱਤਕੀ ਗੰਨਾ ਜਿਹੜਾ ਜਿਹੜਾ ਟਾਈਮ ਵਾਲਾ ਸਾਲਾ ਨਿਕਲਦੀ ਸਾਰੇ ਸੂੰਡਾ ਜਾਂਦਾ ਬਸ, ਫਿਰ ਨਿਕਲਦੀ ਸਾਰੇ ਐ ਨਿਕਲਦੀ ਆ ਫਿਰ ਨਵੇਂ ਪੋਗੇ ਫੇਰ।
ਫਾਇਦਾ ਨਹੀਂ। ਹੂੰ ਹਾਂ ਫਿਰ ਸਭ ਕੁਝ ਨੂੰ ਮਿਲਦਾ ਉੱਥੇ, ਫਿਰ ਨਾਲ ਦਾ ਖਾ ਜਾਂਦਾ।
ਹਾਂ ਦੇਖਦਾ ਜੇ ਹੁਣ ਮੀਂਹ ਨਾ ਪਿਆ ਨਾ, ਮੈਂ ਤਾਂ ਕੱਲ ਨੂੰ ਮੋਟਰ ਛੱਡ ਦੇਣੀ ਇਹਨੂੰ। ਇੱਥੇ ਕਿਹੜੇ ਸਾਲੀ ਦਲਦਲ ਹੋਣੀ ਆ ਕੋਈ, ਰੇਤਾ ਆਏ ਜਦੇ ਤਾਂ ਖਾ ਜਾਂਦਾ ਇਹ, ਹੈ ਕਿ ਨਹੀਂ?
ਹੂੰ ਮੰਗਦਾ ਰਿਹਾ ਵੈਸੇ ਤੇਰਾ ਗੰਨਾ ਪਾਣੀ ਤਾਂ ਮੰਗਦਾ,
ਇੱਥੇ ਤਾਂ ਧਾਨ ਸੁੱਕੇ ਪਏ ਦੇਖ ਲੈ ਤੂੰ, ਗੰਨੇ ਦਾ ਤਾਂ ਜਦੋਂ ਸੁੱਕੀ ਜਾਣਾ।
ਜ਼ਮੀਨ ਦਾ ਫਰਕ ਆ।
ਹਾਂ,
ਪੈਸੇ ਜ਼ਮੀਨ ਮੈਂ ਤੇਰੀ ਮੈਂ ਗੰਨਾ ਵੀ ਨਹੀਂ ਕਦੇ ਲੱਗਿਆ ਹੋਣਾ, ਬਹੁਤ ਟਾਈਮ ਹੋ ਗਿਆ।
ਇਹਦੇ ਮਾ ਨਹੀਂ ਗੰਨਾ ਲੱਗਿਆ ਹੋਣਾ ਕਦੇ।
ਉਹਦਾ ਹੀ ਫਰਕ ਆ ਜ਼ਮੀਨ ਦਾ ਵੀ।
ਹੂੰ ਜ਼ੋਰ ਲਾਇਆ ਬਹੁਤ ਗੰਨੇ ਨੂੰ, ਰੇ ਰੂ ਪੂਰਾ ਠੋਕ ਕੇ ਛੜਿਆ ਇਹਦੇ ਮੈਂ ਜਿੰਨਾ ਕਹਦੇ ਸਮਾਨ ਹੋਰ ਮਟੀਰੀਅਲ ਵੀ ਤਾਂ ਗੰਨਾ ਹੋਇਆ ਜ਼ੋਰ ਨਾਲ ਇਹ, ਹੈ ਕਿ ਨਹੀਂ?
ਨਵੀਂ ਫਸਲ ਆ, ਨਵੀਂ ਫਸਲ ਦਿਖੀ ਹੋਣੀ। ਹੂੰ ਹੂੰ
ਆ ਹੁਣ ਬਾਕੇ ਪਿਆ, ਹੁਣ ਤਾਂ ਨਵਾਂ ਟਰੈਕਟਰ ਸਿੱਟੂਗਾ ਇਹਨੂੰ, ਰੱਬ ਸੁੱਖ ਰੱਖੇ।
<laughs> ਆ ਜਾਣਾ ਕੱਲ ਨੂੰ ਨਵਾਂ ਵੀ, ਕੱਲ ਨੂੰ ਸ਼ਾਮ ਤੱਕ ਪੁੱਜੂਗਾ ਭਾਈ।
ਨਵਾਂ ਛੱਡ ਕੇ ਆਊਗਾ। ਆ
ਡਿਲੇ ਦਾ ਚੱਲਦਾ ਮੈਨੂੰ ਲੱਗਦਾ, ਫੋਨ ਕਰਿਆ ਤਾਂ ਕਹਿੰਦੇ ਭਾਈ ਦੋ ਵਜੇ ਟਰੈਕਟਰ ਤੁਰਿਆ ਹੋਇਆ
ਤੁਰਿਆ ਵਾ ਟਰੈਕਟਰ ਉਧਰ ਤੇ ਦੋ ਵਜੇ ਕਹਿੰਦੇ ਆ।
ਫਲੋਰ ਆ ਗਏ ਕਹਿੰਦੇ ਭਾਈ
ਹਾਂ, ਜੇ ਤਾਂ ਹੁਣ ਭਾਈ ਆ ਗਿਆ ਸਵੇਰ ਨੂੰ ਸਵੇਰੀਓ,
ਦੋ ਵਜੇ ਕਹਿੰਦੇ ਦੋ ਵਜੇ ਆਉਣਾ ਭਾਈ।
ਨਹੀਂ ਤਾਂ ਫਿਰ ਐਤਵਾਰ ਪੱਕਾ ਫਿਰ
ਜੇ ਦੋ ਵਜੇ ਤੱਕ ਆ ਜਾਣਾ ਫਿਰ ਤਾਂ ਮੇਰਾ ਪੱਕਾ ਹੀ ਆ ਜਾਣਾ।
ਫਿਰ ਤਾਂ ਆ ਜਾਊਗਾ ਜਾਂ ਕਹਿੰਦੇ ਆ ਉਹ।
ਦੋ ਵਜੇ ਕਹਿੰਦੇ ਦੋ ਵਜੇ ਪਹੁੰਚ ਜਾਣਾ, ਦੋ ਵਜੇ ਪਹੁੰਚ ਗਏ ਆਪਾਂ, ਦੋ ਵਜੇ ਪਹੁੰਚ ਗਏ।
ਅੱਜ ਤਾਂ ਤਿਆਰੀ ਕਰਕੇ ਖੜਾਤੀ, ਧੋ ਸਵਾਰ ਕੇ ਆਪਣੇ ਵਾਲਾ ਐਨ ਬੜ ਕੇ ਪਕਾਤਾ।
ਹਾਂ ਮੰਨ ਲਾ ਭਾਈ, ਹਾਂ ਜੇ ਮੰਨ ਲਾ ਆਪਾਂ ਚਾਰ ਵਜੇ ਵੀ ਉੱਥੇ ਤੇ ਨਿਕਲੇ, ਛੇ ਵਜੇ ਘਰਾਂ, ਠੀਕ ਹੈ ਜਾਂ ਟਾਈਮ ਆ, ਫਿਰ ਦੋ ਘੰਟੇ ਲਾਊਗਾ ਟਰੈਕਟਰ।
ਹਾਂ, ਛੇ ਵਜੇ ਠੀਕ ਹੈ, ਲਾਊਗਾ ਦੋ ਘੰਟੇ ਆਰਾਮ ਨਾਲ ਲੱਗਦੇ ਯਾਰ।
ਦੋ ਘੰਟੇ ਲਾ ਜਾਂਦੇ ਫਤਿਹਗੜ੍ਹ ਸਾਹਿਬ ਨੂੰ।
ਦੋ ਤੇ ਦੋ ਤੇ ਜ਼ਿਆਦਾ ਹੀ ਲਾਊਗਾ, ਦੋ ਤੇ ਜ਼ਿਆਦਾ ਹੀ ਲਾਊਗਾ, ਇੰਨੇ ਤਾਂ ਲਾਊਗਾ ਹੀ।
ਹੈਂ, ਲਾਊਗਾ ਦੋ ਘੰਟੇ।
ਘੰਟਾ ਤਾਂ ਗੱਡੀ ਵੀ ਲਾ ਦਿੰਦੀ ਮੈਂ ਕਹਿੰਦਾ।
ਹੂੰ, ਦੋ ਘੰਟੇ ਲਾ ਦੇਣਾ, ਸਵੇਰੇ ਉਹ ਕਲੀਅਰ ਹੋ ਜਾਣਾ ਯਾਰ ਵੀ ਕਿੱਥੇ ਆ ਗਈ।
ਪੰਜਾਹ ਪੰਜਾਹ ਕਿਲੋਮੀਟਰ ਪੈ ਜਾਂਦਾ ਆਪਾਂ ਨੂੰ ਪੰਜਾਹ
ਕਿੰਨਾ ਆਪਾਂ ਨੂੰ ਲਾ ਲਾ ਪੰਜਾਹ ਤਾਂ ਪੈ ਜਾਂਦਾ ਹੋਣਾ ਭਾਈ, ਆਰਾਮ ਨਾਲ ਪੈਂਦਾ ਹੋਣਾ।
ਆਰਾਮ ਗੱਲ
ਪੱਚੀ ਦਾ ਬਾਈ ਤੇਈ ਕਿਲੋਮੀਟਰ ਦਾ ਮੋਰਿੰਡਾ ਹੀ ਪੈ ਜਾਂਦਾ ਆਪਾਂ ਨੂੰ।
ਫੇਰ।
ਸੱਤ ਚਮਕੌਰ, ਸੱਤ ਗਾਹਾਂ ਚੱਕਲਾ ਹੋ ਗਿਆ ਇੱਥੇ ਦੇ, ਸੱਤ ਗਾਹਾਂ ਲਾ ਲਾ, ਪੰਜਾਹ ਹੈਗਾ ਆਰਾਮ ਨਾਲ।
ਹਾਂ, ਇਹ ਉਨਾ ਹੀ ਹੈਗਾ ਪੰਜਾਹ ਬਾਈ, ਪੰਜਾਹ ਦੇ ਉੱਪਰ ਹੀ ਹੋਊਗਾ।
ਜਿੰਨਾ ਆਪਾਂ ਨੂੰ ਤੇ ਮੋਰਿੰਡਾ, ਮੋਰਿੰਡੇ ਦੇ ਇੰਨਾ ਗਾਹਾਂ ਏ, ਮੋਰਿੰਡਾ ਅੱਧ ਚਲਾ ਲਾ।
ਹੂੰ ਬਾਈ ਪੱਚੀ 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 ਪੰਜਾਹ ਹੋਏ ਗਿਆ।
ਹਾਂ ਹੈਗਾ ਇੰਨਾ
ਬਸ ਟਰੈਕਟਰ ਦੋ ਘੰਟੇ ਤਾਂ ਲਾਊਗਾ ਜੀ, ਗੱਡੀ ਘੰਟਾ ਕੁ ਲਾਉਂਦੀ ਆ।
ਬਸ ਠੀਕ ਆ। ਕਿੰਨਾ ਕੁ
ਗੰਨਾ ਹੁਣ ਮਾਹਰ ਤੂੰ ਆ, ਕਹਿੰਦਾ ਪੁੱਛੀ ਮੈਨੂੰ ਜਾਂਦਾ ਹੈ।
ਬਾਹਰ ਦਾ ਹੈਗਾ। ਮੈਂ ਸੁੰਦਾ ਦੇਖ ਹੁਣ ਵੀ ਕਿੱਕਣਾ ਲੈ, ਐ ਦੇਖ ਸੁੰਦਾ ਦੇਖ ਪੂਰਾ ਯਾਰ, ਟਿਕਿਆ ਨਹੀਂ ਅਜੇ ਸੁੰਦਾ ਹੈ ਦੇਖ।
ਹਲੇ ਵੀ ਹਲੇ ਵੀ ਟਿਕਦਾ ਨਹੀਂ ਹੈਗਾ ਇਹ। ਹਾਂ, ਹਲੇ ਵੀ ਹੇਠਾਂ ਤੇ ਨਿਕਲਦਾ ਦੇਖ ਲੈ,
ਆਹ ਇੱਕ ਪੋਗੇ ਪਰ ਹੈ ਹੋ ਯਾਰ, ਨਿਕਲਦੇ ਯਾਰ।
ਉਹ ਹੇਠਾਂ ਤੇ ਪੋਗਾ ਨਿਕਲਿਆ ਹਲੇ ਵੀ।
ਆਹ ਦੇਖ ਲੈ, ਲੈ ਆਹ ਦੇਖ, ਆਹ ਦੇਖ, ਆਹ ਦੇਖ, ਇਹ ਸਾਰੇ ਲੜਨੇ ਆ ਇੱਥੋਂ।
ਆਹ ਦੇ ਵਿੱਚ ਤੇ ਵਿੱਚ ਤੇ ਨਿਕਲਿਆ ਵਾ ਉਹਦੇ।
ਪਰ ਇੱਕ ਵਾਰੀ ਬਣਾਉਣਾ ਗੰਨਾ, ਡਬਲ ਨਹੀਂ ਕਰਾਉਣਾ ਵੀ ਚਾਰ ਚਾਰ ਮੇੜੇ।
ਹੂੰ
ਇੱਕ ਵਾਰੀ ਬਣਾਤੇ ਦੋ ਮੇੜੇ, ਦੂਈ ਵਾਰ ਉਹੀ ਮੇੜੇ ਫੇਰ ਬਣਾਉਣੇ ਆ। ਜਿਹੜੀ ਇਕੱਠਾ ਕਰਕੇ ਨਹੀਂ ਬਣਾਉਣਾ ਫੇਰ ਸਾਲਾ ਉਹ ਜਿਹੜਾ ਛੋਟਾ ਗੰਨਾ ਵਿੱਚ ਉਹਦੀ ਟੋਟੀ ਬਣ ਜਾਂਦੀ ਆ, ਫਿਰ ਉਹ ਟੋਟੀ ਬਣਦੀ ਉਹਦੀ, ਫਿਰ ਉਹ ਖਿੱਚ ਕੇ ਹੋਰ ਆ ਜਾਂਦਾ ਕੋਲ।
ਜਿਹੜਾ ਹੇਠਾਂ ਜਿਹੜਾ ਹੇਠਾਂ ਰਹਿ ਗਿਆ ਹੋ ਗਿਆ। ਹਾਂ, ਉਹਨੂੰ ਉਹਨੂੰ ਵੀ ਟਾਈਮ ਦੋ, ਉਹ ਵੀ ਉੱਠੂਗਾ।
ਹਾਂ, ਉਹਨੂੰ ਟਾਈਮ ਦੇਣਾ ਪੈਣਾ ਹੈ, ਹੈ ਕਿ ਨਹੀਂ?
ਹਾਂ ਹੂੰ
ਐਦਾਂ ਕਰਨਾ, ਉਰੇ ਗਿਰਨਾ ਹੈ ਨਹੀਂ, ਰੇਤਾ ਹੈ।
ਹੂੰ
ਅੱਛਾ ਡੱਕ ਡੁੱਕਰ ਚ ਕੁਛ ਕਹਿ ਲਾ ਵੀ ਇੱਥੇ ਗਿਰ ਜਾਂਦਾ ਵੀ ਗਲਿਆ ਜਾਂਦੀ ਉਹ, ਇਹ ਰੇਤਾ ਹੈ, ਰੇਤੇ ਮਾ ਗਿਰਨਾ ਨਹੀਂ ਗੰਨਾ, ਘੱਟ ਗਿਰਦਾ ਰੇਤੇ ਮਾ। ਚੱਲੀਏ ਫਿਰ ਹੁਣ, ਚੱਲੀਏ, ਆ ਜਾ।
ਚਲੋ ਚਲੋ, ਤੈਨੂੰ ਆਹੀ ਚੀਜ਼ ਦਿਖਾਉਣੀ ਸੀ, ਮੈਂ ਭੁੱਲ ਗਿਆ ਦਿਖਾਉਣੀ।
ਹਾਂ
ਇਹੀ ਚੀਜ਼ ਸੁਣੇ ਵਾਲੀ ਚੀਜ਼ ਇਹੀ ਕੱਲ ਮੈਂ ਦੇਖ ਕੇ ਗਿਆ ਤਾ ਇਹ ਵੀ ਤੂੰ ਬਣਾਉਣ ਨੂੰ ਕਹਿੰਦਾ ਨਾ ਉਹ, ਮੈਂ ਇਹਦਾ ਵੀ ਹੇਠ ਹੇਠਾਂ ਤੇ ਕਰਨਾ ਹਲੇ ਸੂਰ ਰਿਹਾ ਤੇਰਾ।
ਬਹੁਤ ਹੁੰਦਾ ਬਾਈ ਮਾਂ। ਹੂੰ ਹੂੰ ਫੂਲ ਬਹੁਤ ਹੁੰਦਾ ਬਾਈ ਇਹਦਾ। ਮੈਨੂੰ ਪੰਮੇ ਨੇ ਦੱਸਤਾ, ਪਹਿਲਾਂ ਨਹੀਂ ਤਾਂ ਮੂੰਹ ਲੱਗਦਾ ਗੰਨਾ ਜਾਂ ਜੰਮਿਆ ਉਹ।
ਹੂੰ
ਹੱਸ ਵੀ ਕਹਿੰਦਾ ਕੁਛ ਨਹੀਂ, ਕਹਿੰਦਾ ਪੰਗਾ ਹੀ ਲੈ ਲਿਆ ਬੀਜ ਕੇ।
ਹੂੰ
ਫੇਰ ਜਾ ਹੁਣ ਬਾਅਦ ਮੈਂ ਦੇਖਿਆ ਇਹਨੇ ਜਦ ਸੂਣ ਲੱਗਿਆ ਗੰਨਾ ਇਹ, ਕਹਿੰਦਾ ਸਾਲਾ ਇਹ ਤਾਂ ਸੂੰਦਾ ਹੀ ਬਹੁਤ ਹੈ। ਹੁਣ ਦੇਖ ਮਾਰ ਰਿਜ਼ਲਟ। ਪੰਮਾ ਕਹੀ ਜਾਵੇ, ਜੱਸਾ ਕਹੀ ਜਾਵੇ, ਕਹਿੰਦਾ ਟਿਕ ਜਾ ਦੇਖੀ ਹਲੇ
ਮਟਾਈ ਵੀ ਪੰਮੇ ਦੀ ਗੰਨੇ ਦੀ ਪੰਮੇ ਦਾ ਗੰਨੇ ਦੀ ਮਟਾਈ ਦੇਖ ਇਹਦੀ ਵਧੀਆ, ਉਹਦੇ ਬਰਾਬਰ ਚੱਲਦਾ ਇਹ ਪਚਾਨਵੇਂ ਦੇ।
ਹੋਰ। ਹਾਂ ਕਹਿੰਦਾ ਹਾਲ ਨਾ ਇਹਨੂੰ ਦੇਖ ਗੰਨੇ ਨੂੰ, ਇਹਨੂੰ ਗੰਨੇ ਨੂੰ ਦੇਖੀ ਜਿੱਦਾਂ ਹੋ ਬਰਸਾਤ ਜੀ ਪੈਣ ਦੇ ਮਾੜੀ, ਉਹੀ ਕੰਮ ਹੋਇਆ ਦੇਖ ਲੈ। ਕਹਿੰਦਾ ਹਾਲੇ ਨਾ ਦੇਖ ਇਹਨੂੰ ਪਚਾਸੀ ਨੂੰ ਤੂੰ ਵੀ ਇਹ ਖੇਤ ਤਾਂ ਸਿੱਧਾ ਹੀ ਲੱਗੀ ਜਾਂਦਾ ਛੋਟਾ ਛੋਟਾ ਤਾਂ ਹੈ ਹੈ।
ਹੂੰ ਹਲੇ ਵੀ ਨਾ ਦੇਖ ਤੂੰ, ਹਲੇ ਗਾਹਾਂ ਦੇਖੀ, ਹਲੇ ਵੀ ਛੱਡ ਤੂੰ ਗਾਹਾਂ ਦੇਖੀ ਨੂੰ।
ਹਾਂ ਅੱਸੂ ਚ ਦੇਖੀ ਨੂੰ।
ਇਹ ਪੂਸਰ ਨਾ ਨਾ ਪੂਸਰ, ਇਹ ਅਸਲੀ ਪੂਸਰ ਤਾਂ ਇਹੀ ਆ।
ਹਾਂ
ਇਹ ਤਾਂ ਹੁਣ ਨਵੀਆਂ ਵੈਰਾਈਟੀਆਂ ਆ ਗਈਆਂ ਆਹ ਪਚਾਨਵੇਂ ਚੁਰਾਨਵੇਂ,
ਹੋਰ ਇਹ ਆ ਪੁਰਾਣੀ ਵੈਰਾਈਟੀ।
ਜਿਹੜੀ ਪੁਰਾਣਾ ਕਹਾਵਤ ਬਣੀ ਹੋਈ ਵੀ ਬਣੀ ਤੀ ਇਹ ਪੂਸਰ ਵਾਲੀ।
ਹੂੰ ਉਧਰਨੇ ਵਾਲੀ ਪਚਾਸੀ।
ਚਲੋ ਜੀ।
ਠੀਕ ਆ ਗੰਨਾ ਵੀਰੇ, ਕਿਰਪਾ ਮਹਾਰਾਜ ਦੀ, ਬਾਬੇ ਨਾਨਕ ਦੀ ਕਿਰਪਾ ਹੈ ਐਨ।